ਕੋਈ ਵੀ ਪ੍ਰੋਡਕਟ ਮੰਗਾਇਆ ਕਰੋ, ਜੇ ਕੋਈ ਪ੍ਰੋਬਲਮ ਹੈਗੀ ਆ ਕਬੂਤਰਾਂ 'ਚ ਤਾਂ ਮੰਗਾਇਆ ਕਰੋ, ਨਹੀਂ ਤਾਂ ਲੋੜ ਨਹੀਂ ਹੈਗੀ ਐਵੇਂ ਇੰਨੇ ਪੈਸੇ ਲਾਉਣ ਦੀ, ਹੈ ਨਾ, ਕਿਸੇ ਦੇ ਪਿੱਛੇ ਲੱਗ ਕੇ ਵੀ। ਮੈਂ ਵਾਰ-ਵਾਰ ਇਹੀ ਗੱਲ ਕਹੂੰਗਾ। ਇਹ ਵਲੋਗ ਤੁਸੀਂ ਦੇਖ ਵੀ ਸਕਦੇ ਜਿਹੜੇ ਆਪਣੇ ਨਾਲ ਨਵੇਂ ਜੁੜੇ ਵੀ Kabootar ਕੇਸ ਕੰਡੀਸ਼ਨ 'ਤੇ ਚੱਲ ਗਏ ਸੀਗੇ। ਬਾਈ ਆਹੀ ਚੀਜ਼ਾਂ ਨੇ ਬਸ Kabootar ਬਚਾਏ ਆ। ਬਹੁਤ ਵਧੀਆ Kabootar ਉਡੇ। ਉਦਣ ਪੰਤਾਲੀ ਛਿਆਲੀ ਦਾ ਖੜ ਨਹੀਂ ਹੁੰਦਾ ਸੀ ਇੱਕ ਮਿੰਟ ਵੀ। ਆਹ ਆ ਗਏ ਬਾਬੇ Kabootar ਨੀਵੇਂ ਹੁਣ, ਇਹਨਾਂ ਨੂੰ ਭੜਕਾ ਕੇ ਕਰੀ Kabootar ਬੰਨ ਕੇ ਲਾਉਨੇ ਆ ਥੱਲੇ ਨੂੰ, ਫੇਰ ਨਾ ਜਾ ਕੇ ਖੜ ਲੈਂਦੇ।
ਹਾਂਜੀ।
ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ ਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਬਾਬੇ ਅੱਜ ਦੀ ਵੀਡੀਓ ਕਰਦੇ ਆ ਸ਼ੁਰੂ। ਤੇ ਸਾਰਾ ਸਾਫ਼ ਸੂਫ ਕੀਤਾ ਇੱਧਰ, ਛੋਟੇ ਖੁੱਡੇ ਜਿਹੜੇ ਸੀ ਨਾ ਆਪਣੇ ਚੰਗੀ ਤਰ੍ਹਾਂ ਸਾਫ਼ ਸੂਫ ਕਰਤੇ ਆ। ਤੇ ਆਹ ਅੰਦਰੋਂ ਰਹਿੰਦਾ, ਅੰਦਰੋਂ ਕਰਦਾ, ਆਹ ਚਿੜੀਆਂ ਚੁੜੀਆਂ ਦਾ ਵੀ ਕਰਤਾ, ਆਹ ਵੀ ਕਰਤਾ ਖੁੱਡਾ ਸਾਫ਼। ਹੁਣ ਰਹਿ ਗਏ ਆਪਣੇ ਆਪ ਵੱਡੇ ਖੁੱਡੇ, ਤੇ ਵੱਡੇ ਖੁੱਡੇ ਵੀ ਸਾਫ਼ ਕਰ ਦਿੰਨੇ ਆ ਚੰਗੀ ਤਰ੍ਹਾਂ। ਝਾੜੂ ਝੂੜੀ ਲਾਉਣਾ ਹਨਾ। ਆਹ ਸਾਰਾ ਜਿੰਨਾ ਗੰਦ ਸੀ ਇੱਥੇ ਜਿੰਨਾ ਪਿਆ ਸੀ ਸਾਰਾ ਚੱਕ ਕੇ ਮੈਂ ਥੱਲੇ ਸਿੱਟ ਦਿੱਤਾ, ਠੀਕ ਆ। ਕੁਛ ਆ ਉਹਨਾਂ ਦਾ ਬੋਰੇ 'ਚ ਰੰਗ ਰੁੰਗ ਉਹਨਾਂ ਨੇ ਪੱਟੀ ਪੁੱਟੀ ਪਾ ਕੇ ਵਿੱਚ ਰੱਖੀ ਹੋਈ ਹੈ ਨਾ, ਉਹਨਾਂ ਨੂੰ ਕਹਿੰਦਾ ਸਿੱਟੋ ਪਰਾਂ ਚੱਕ ਕੇ। ਪੌੜੀ ਇੱਕ ਸਾਈਡ 'ਤੇ ਜੇ ਉੱਤੇ ਨਹੀਂ ਲੋੜ ਪੌੜੀ ਥੱਲੇ ਲਵਾਈਏ ਇੱਥੋਂ, ਇਹਨੂੰ ਤਾਂ ਕਰੀਏ ਸਾਫ਼ ਉੱਤੋਂ। ਗੰਦ ਬਹੁਤ ਪਰਨਾਲਿਆਂ 'ਚ ਮਿੱਟੀ ਜਾਂਦੀ, ਫਿਰ ਨੁਕਸਾਨ ਆ। ਤੇ ਇਸ ਕਰਕੇ ਇਹਦੀ ਸਫਾਈ ਸਫੂਈ ਕਰਦੇ ਆ ਚੰਗੀ ਤਰ੍ਹਾਂ। ਹੁਣ ਚੈੱਕ ਕਰੋ ਯਾਰ, ਸਮਾਨ ਸਮੂਨ ਐ ਵਿਹਲਾ ਕਰਤਾ ਖੁੱਡੇ ਦੇ ਆਲੇ ਦੁਆਲੇ, ਕੁਛ ਨਹੀਂ ਛੱਡਿਆ ਆਪਾਂ। ਉਹਨਾਂ ਤੇ ਸੀ ਰੂਲੇ ਰਾਲੇ ਆਹ ਖਿਲਰੇ ਸੀਗੇ ਉਹਦੇ ਉੱਤੇ ਪਏ ਆ ਹਨਾ। ਤੇ ਆਪਣੀਆਂ ਟਰੇਆਂ ਟਰੂਆਂ ਚੱਕੀਆਂ ਮੈਂ ਜਿਹੜੀਆਂ ਐਕਸਟਰਾ ਪਈਆਂ ਸੀ। ਤੇ ਛਤਰੀਆਂ ਵੀ ਅੱਜ ਦੇਖਦੇ ਇੱਕ ਇੱਕ ਦੋ ਦਿਨ ਦੇ ਵਿੱਚ ਜੇ ਨਵੀਆਂ ਲਿਆਈਏ, ਤੇ ਇਹੀ ਰੰਗ ਲਾ ਲਾਣਾ ਛਤਰੀਆਂ ਦਾ, ਕੋਈ ਵਧੀਆ ਕੱਪੜਾ ਦੇਖ ਕੇ ਨਾ ਜਿਹਦੇ 'ਚ ਰੰਗ ਨਾ ਉੱਡੇ, ਇਹੀ ਰੰਗ ਲਾਵਾਂਗੇ। ਕਿਉਂਕਿ ਹੁਣ ਆਹ ਜਿਹੜੇ ਇੰਨੇ ਬੱਚੇ ਆ ਇਹ ਵੀ ਲੱਗੇ ਆ, ਕੱਲ੍ਹ ਨੂੰ ਕਿਤੇ ਨਾ ਕਿਤੇ ਤਿੰਨ ਚਾਰ ਤਾਂ ਬੱਚੇ ਖਰਾਬ ਵਿੱਚੋਂ ਹੋ ਹੀ ਜਾਣੇ ਆ। ਪੰਜ ਸੱਤ ਬੱਚੇ ਵੀ ਖਰਾਬ ਹੋ ਗਏ ਤੇ ਨੁਕਸਾਨ ਹੋਊਗਾ, ਤੇ ਉਹਦੇ ਨਾਲੋਂ ਬਿਹਤਰ ਹੈ ਕਿ ਆਪਾਂ ਇਹੀ ਲਾ ਲਈਏ ਹਨਾ। ਤੇ ਇਹਨਾਂ ਚੋਂ ਡਾਣ ਵਾਲੇ ਡਾਈਏ, ਇਹਨੂੰ ਡਾਉਣਾ ਆਪਾਂ ਇੱਕ, ਤੇ ਇੱਕ ਦੋ ਰੱਤੇ ਰੁੱਤੇ ਜਿਹੇ ਚੱਕ ਕੇ ਚੱਕੀਏ ਬਾਹਰ ਨੂੰ ਹਨਾ। ਤੇ ਲਓ ਬਾਬਿਓ, ਟਾਈਮ ਹੋ ਗਿਆ ਬਾਰਾਂ ਇੱਕ ਵਜੇ ਦਾ ਹਨਾ, ਲੇਟ ਹੀ ਸੀ, ਦਿਨ ਬਹੁਤ ਸੋਹਣਾ ਲੱਗ ਗਿਆ। ਹੁਣ ਕੱਢ ਦਈਏ Kabootar ਆਪਾਂ, ਕਿਹੜਾ ਇਹ ਦਾਣੇ ਦੂਣੇ ਲੇਟ ਹੀ ਪਾਈਦੇ ਆ। ਤੇ ਬਾਰਾਂ ਕੁ ਵਜੇ ਆ ਤੇ ਹੁਣ ਕੱਢਦੇ ਆ ਇਹਨਾਂ ਨੂੰ ਕਬੂਤਰਾਂ ਨੂੰ ਤਿੰਨਾਂ ਨੇ, ਕੋਈ ਕੱਲ ਮੀਂਹ ਪੈਂਦੇ ਚ ਨਹੀਂ ਡਾ ਹੋਏ, ਪਰਸੋਂ ਵੀ ਨਹੀਂ ਡਾ ਹੋਏ, ਤੇ ਅੱਜ ਡਾ ਲਈਏ। ਦੋ ਉੱਤੇ ਬੈਠੇ ਆ, ਇੱਕ ਇੱਥੇ ਹੋਣਾ, ਉਹ ਵੀ ਲੱਭ ਲੈਂਦੇ ਹਨਾ। ਆ ਜਾਓ ਫਿਰ ਡਾਈਏ ਇਹਨਾਂ ਨੂੰ, ਇੱਥੋਂ ਸ਼ੁਰੂ ਕਰਦੇ ਹਾਂ। ਉੱਦਾਂ ਇਹਦਾ ਫਾਇਦਾ ਇੱਥੇ ਤੱਕ ਤਾਂ ਝੜ ਗਿਆ ਇਹ Kabootar, ਛੱਡ ਤਾਂ ਹੋਣਾ ਨਹੀਂ ਆਦੀ ਦਾ ਉਂਗਲ ਦੇ ਨਾਲ ਹੀ। ਚਲੋ ਦੂਜਾ ਵੀ ਲਿਆਈਏ। ਆਹ ਤਾਂ ਸਰ ਕੀਤਾ ਆਪਾਂ ਪੱਟ ਕੇ ਬੱਚਾ। ਇੱਧਰ ਆ ਵੀ, ਤੂੰ ਕਿੱਥੇ ਜਾਣਾ ਫੇਰ? ਹੁਣ ਲਿਆਈਏ ਆਪਣਾ ਲਾਲ। ਲਾਲੂ ਕਿੱਥੇ ਆ ਓਏ? ਲਾਲ ਜੀ, ਲਾਲ ਜੀ, ਕਹਾਂ ਜਾਤੇ ਹੋ, ਕਹਾਂ ਜਾਤੇ ਹੋ ਜੀ? ਹਾਂ ਲਿਆਓ ਇਹਨੂੰ ਉਡਾਈਏ ਬਾਬਿਓ। ਬਾਹਲਾ ਢੀਠ ਹੈ ਯਾਰ, ਇਹ ਤਾਂ ਉੱਡਦਾ ਹੀ ਨਹੀਂ। ਤੇ ਉਹਦਾ ਉੜਿਆ ਬਹੁਤ ਬੱਚਾ ਆਪਣੇ ਕੋਲ ਇਹ ਵਾਲਾ, ਗਰਮੀਆਂ 'ਚ ਵਧੀਆ ਉੜਿਆ ਤੇ ਹੁਣ ਵੀ ਵਧੀਆ ਉੱਡਦਾ ਇਹ, ਹੁਣ ਵੀ ਵਧੀਆ ਉੱਡ ਕੇ ਆਉਂਦਾ ਆ। ਹੁਣ ਦੇਖਦੇ ਅੱਜ ਕੀ ਕਰਦਾ ਹਨਾ। ਲਓ ਬਾਬੇ ਉਹ ਖੜ ਗਏ ਉੱਤੇ ਜਾ ਕੇ Kabootar ਤਿੰਨੇ ਹੀ। ਆਏ ਦੇਖਦੇ ਆ ਕਿੰਨੇ ਕੁ ਵਜੇ ਬਹਿੰਦੇ ਹਨਾ। ਤੇ ਬੱਦਲ ਫੇਰ ਹੋਣ ਲੱਗ ਪਿਆ ਡਾਕ ਤੇ ਅੱਧਾ ਘੰਟਾ ਹੋਇਆ ਡਾ ਇਹਨੂੰ ਤੇ ਬੱਦਲ ਫੇਰ ਲੱਗ ਪਿਆ ਹੋਣ। ਪਹਿਲਾਂ ਧੁੱਪ ਚੜੀ ਸੀ ਵਧੀਆ। ਚਲੋ ਬਾਬੇ ਆਪਣੀ ਬੜਲੇ ਵਾਲੀ ਤੇ ਇਹ Kabootar ਝੜਦੇ ਬਹੁਤ ਘੱਟ ਆ ਆਪਣੇ, ਬਾਕੀ ਸਾਰੇ ਲੁੰਡੇ ਪੁੰਡੇ ਹੋ ਗਏ। ਆ ਦੇਖ ਲਓ ਕਬੂਤਰੀ ਹਜੇ ਵੀ ਇੱਥੇ ਖੜੀ ਆ, ਆਪ ਹੀ ਸਰ ਹੋਈ ਆ, ਪੱਟ ਪੁੱਟ ਕੇ ਸਰ ਨਹੀਂ ਕੀਤੀ ਆਪਾਂ ਇਹ। ਤੇ ਆ ਆਪਣਾ ਬੱਚਾ ਇਹਦਾ ਬੜਲੇ ਵਾਲੀ ਦਾ। ਓਏ ਓਏ ਮਾਰਦਾ ਪਰ ਫਸਾਈ ਫਿਰਦਾ ਸੀ ਮੂੰਹ 'ਚ। ਇਹ Kabootar ਲਾਇਆ ਆਪਾਂ ਬੜਲੇ ਵਾਲੀ ਦੇ ਨਾਲ। ਇਹ ਆਪਣਾ ਡੱਬਾ ਨਹੀਂ ਜਿਹੜਾ ਡੱਬਾ ਛੱਡਿਆ ਸੀ, ਉਹ ਉਹਦਾ ਭਰਾ ਆ ਸਕਾ ਡੱਬੇ ਦਾ ਇਹ। ਤੇ ਲੋ ਬਾਬਿਓ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਆਪਣੀਆਂ ਕਬੂਤਰੀਆਂ ਦੇ ਬਾਈ ਪਹਿਲੇ ਅੰਡੇ ਨਹੀਂ ਬਾਈ, ਆਪਾਂ ਨਾ ਪਹਿਲੇ ਅੰਡੇ ਜਿਹੜੇ ਹੁੰਦੇ ਆ ਨਾ ਆਪਾਂ ਸਿੱਟੀ ਦੇ ਸਿੱਟੀ ਦੇ ਆ, ਪਹਿਲੇ ਅੰਡੇ ਚੋਂ ਬੱਚਾ ਨਹੀਂ ਕਢਾਈਦਾ। ਪਹਿਲੀ ਵਾਰੀ ਜਿਹੜੇ ਆਂਡੇ ਹੁੰਦੇ ਆ ਉਹ ਸਿੱਟ ਦਈਦੇ ਆ, ਕਿਉਂਕਿ ਮਿਸ ਮੁਸ ਪਈ ਹੁੰਦੀ ਆ, ਉਹ ਗੱਲਬਾਤ ਨਹੀਂ ਬਣਦੀ, ਕਿਉਂਕਿ ਆਪਾਂ ਮਹਿੰਗੀਆਂ ਐਂਟਰੀਆਂ ਦਿੱਤੀਆਂ ਹੁੰਦੀਆਂ, ਸਾਰਾ ਸਾਲ ਮਿਹਨਤ ਕਰਨੀ ਆ ਹਨਾ ਬੱਚਿਆਂ ਤੇ, ਤੇ ਉਹ ਜੇ ਗੱਲਬਾਤ ਨਾ ਬਣੀ ਤੇ ਫਾਇਦਾ ਕੀ ਹਨਾ। ਆ ਵੀ ਢਾਂਗੀ ਥੱਲੇ ਲਾਉਣੀ ਆ, ਇਹ ਤੋਂ ਕੱਪੜਾ ਲਾਉਣਾ, ਨਵੇਂ ਕੱਪੜੇ ਮੈਂ ਮੰਗਾ ਲਏ ਆ ਇਹਦੇ ਨਾਲ ਦੇ। ਉਹ ਬਾਈ ਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਵਧੀਆ ਤਰੀਕੇ ਨਾਲ ਹਨਾ ਵਧੀਆ ਕੱਪੜਾ ਲਾਈ, ਵੀ ਆਹ ਵਾਲਾ ਕੱਪੜਾ ਨਾ ਲਾਈ ਨਿਕੰਮਾ ਆ ਜਿਹੜਾ ਉੱਦਾਂ ਹੀ ਉੱਡ ਜਾਵੇ। ਤੇ ਇਹਦੇ ਛਤਰੀਆਂ ਵੀ ਨਵੀਆਂ ਲੈ ਕੇ ਆਉਂਦੇ ਆ ਨਾ, ਭਾਰੀਆਂ ਛਤਰੀਆਂ। ਤੇ ਇਸ ਕਰਕੇ ਆਂਡੇ ਉਹ ਸਿੱਟੀ ਦੇ ਹੀ ਆ ਪਹਿਲੀ ਵਾਰੀ ਆਪਾਂ। ਜਿੱਦਾਂ ਹੁਣ Kabootar ਇਕੱਲੇ ਛੱਡੇ ਆ, ਇਹ ਆਪਸ 'ਚ ਵੀ ਡਾਸ ਟੂਸ ਲਾਉਂਦੇ ਰਹਿੰਦੇ ਆ ਕਬੂਤਰੀਆਂ ਵੀ ਹਨਾ, ਉਹ ਵੀ ਆਂਡੇ ਹੋ ਜਾਂਦੇ ਖਰਾਬ, ਉਹਦਾ ਫਾਇਦਾ ਨਹੀਂ ਕੋਈ। ਤੇ ਇੱਕ ਵੀਰ ਦਾ ਹੋਰ ਕਮੈਂਟ ਸੀਗਾ ਕਿ ਬਾਈ ਲਾਲ ਜਿਹੜਾ ਡੱਬਾ ਉਹਦਾ ਵੀ ਜੋੜਾ, ਹਾਂ ਬਾਈ ਜੋੜਾ ਲਾਉਣਾ ਉਹਦਾ ਆਪਾਂ। ਕਬੂਤਰੀ ਹੈਗੀ ਉੱਤੇ ਪਈ, ਪੱਠੀ ਆ, ਬੜਲੇ ਵਾਲੇ ਚੋਂ ਹੀ ਆ, ਉਹ ਥੋੜੀ ਵੱਡੀ ਦਾਪਰ ਸਾਫ ਹੋ ਗਈ ਆ ਹਜੇ, ਮਤਲਬ ਲੱਗੀ ਨਿਸਰਨ ਨਿਸਰਨ ਲੱਗ ਪਏ ਤਾਂ ਉਹ ਇਹਦੇ ਨਾਲ ਲਾਉਣੀ ਆ ਆਪਾਂ। ਇਹ ਵੀ ਜੋੜਾ ਲਾਉਣਾ, ਚੀਨੇ ਦਾ ਵੀ ਲਾਉਣਾ, ਆਹ ਲਾਲ ਛਾਤੀ ਆ Kabootar ਵੀ ਲਾਉਣਾ। ਕਈ Kabootar ਆ ਮਤਲਬ ਜਿਹੜੇ ਆਪਾਂ ਪੱਠੀਆਂ ਨਾਲ ਹੀ ਐਤਕੀ ਨਸਲ ਦੇ, ਮਤਲਬ ਜਿਹੜੇ ਪੱਠੇ ਆ ਇਸ ਸਾਲ ਦੇ, ਉਹ ਹੀ ਚਲਾਣੇ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ, ਬਾਈ ਕਹਿੰਦਾ ਪੀਵੀਸੀ ਉੱਤੇ, ਬਾਈ ਪੀਵੀਸੀ ਦਾ ਮੈਨੂੰ ਵੀ ਰੋਲਾ ਜਿਹਾ ਲੱਗਦਾ ਨਾ ਉੱਪਰ, ਫੇਰ ਉਹ ਭੱਬੂ ਜੇ ਉੱਤੇ ਨਾ ਰਹਿਣ ਲੱਪਣ। ਆਪਾਂ ਭੱਬੂਆਂ ਦਾ ਤਾਂ ਹੱਲ ਕਰਨਾ ਜਿਹੜੇ ਕਾਲੇ ਜਿਹੇ ਵਿੱਚ ਆਉਂਦੇ ਨਾ, ਕਿਉਂਕਿ ਬੱਚੇ ਪਲਾਉਣ ਲੱਗਿਆ ਉਹਨਾਂ 'ਚ ਔਖ ਹੁੰਦੀ, ਉੱਦਾਂ ਵੱਡੇ ਕਬੂਤਰਾਂ ਨੂੰ ਐਡਾ ਕੋਈ ਨੁਕਸਾਨ ਹੈ ਨਹੀਂ, ਕਿਉਂਕਿ Kabootar ਟੱਪਦੇ ਰਹਿੰਦੇ, ਹਿਲਦੇ ਰਹਿੰਦੇ ਇੱਧਰ ਉੱਧਰ। ਤੇ ਉਹ ਆਪਾਂ ਉਹ ਕਰਾਉਂਦੇ ਕੋਈ ਨਾ ਕੋਈ ਹੱਲ ਹਨਾ। ਜਿਹੜੀਆਂ ਉਹ ਪਲਾਈਆਂ ਵਾਲਾ ਵੀ ਸਹੀ ਲੱਗਾ ਮੈਨੂੰ, ਉੱਤੇ ਲੋਸ਼ਨ ਜਿਹਾ ਲਾ ਕੇ ਤੇ ਸਾਈਡਾਂ ਤੋਂ ਬੰਦ ਕਰਦਾ, ਗਲੂ ਲਾ ਕੇ ਵੀ ਉੱਪਰ ਭੱਬੂ ਜਿਹੜੇ ਨਾ ਜਾਣਗੇ। ਬਾਕੀ ਦੇਖਦੇ ਆ ਕੋਈ ਨਾ ਕੋਈ, ਫਿਰ ਮੈਂ ਬਾਈ ਮੈਸੇਜ ਕਰ ਦੂੰਗਾ ਹਨਾ। ਤੇ ਇੱਕ ਬਾਈ ਕਹਿੰਦਾ ਮਿਲਣ ਆਉਣਾ ਬਾਈ, ਜਦੋਂ ਮਰਜ਼ੀ ਆ ਜਾਓ, ਪਰ ਫੋਨ ਕਰ ਲਿਓ ਪਹਿਲਾਂ ਮੈਨੂੰ।
ਨੰਬਰ ਮੇਰਾ ਇੰਸਟਾਗ੍ਰਾਮ ਤੇ ਹੈਗਾ ਆ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ ਉੱਪਰ ਉੱਡਣ ਵਾਲੇ Kabootar ਕਿੱਦਾਂ ਬਣਾਵਾਂਗੇ ਹਨਾ, ਜਾਂ ਕਿੱਦਾਂ ਉਡਾਈਏ, ਕਿੱਦਾਂ ਜਿਹੜੇ ਉੱਪਰ ਉੱਡਣ ਜਾ ਕੇ ਨੀਵੇਂ ਉੱਡਦੇ। ਬਾਈ ਇੱਦਾਂ ਦਾ ਕੋਈ ਰੌਲਾ ਨਹੀਂ, ਪਰ ਦੇਖੋ ਜਿਹੜੀ ਕਬੂਤਰੀ ਤੁਹਾਡੀ ਉੱਚੀ ਉੱਡਦੀ ਆ, Kabootar ਵੀ ਉੱਚਾ ਉੱਡਦਾ ਬਾਈ, ਜੋੜਾ ਲਾ ਦੋਗੇ ਤਾਂ ਬੱਚੇ ਵੀ ਉੱਚੇ ਉੱਡਦੇ ਆ, ਠੀਕ ਆ। ਕੋਈ ਇੱਕ ਅੱਧਾ ਨੀਵਾਂ ਉੱਡੂਗਾ, ਬਾਕੀ ਤਕਰੀਬਨ Kabootar ਉੱਚੇ ਉੱਡਣਗੇ ਜਾ ਕੇ ਬੱਚੇ ਉਹਨਾਂ ਦੇ। ਬਾਕੀ ਫਿਰ ਵੀ ਗਰਮ ਕਰ ਦਿਆ ਕਰੋ ਜੇ Kabootar ਬਾਏ 'ਚ ਹੋਵੇ ਨਾ। ਬਾਏ ਦਾ ਕਿੱਥੋਂ ਪਤਾ ਲੱਗਦਾ? ਜਦੋਂ Kabootar ਉੱਡ ਕੇ ਆਇਆ ਉਹਦੇ ਮੂੰਹ ਦੇ ਵਿੱਚ ਜਾਲਾ ਨਹੀਂ ਜੰਮਣਾ ਚਾਹੀਦਾ, ਇਹ ਚੀਜ਼ ਦੀ ਪੂਰੀ ਗੌਰ ਕਰਿਓ ਹਨਾ। ਜੇ Kabootar ਦੇ ਅੰਦਰ ਗਰਮੀ ਆ ਤੇ Kabootar ਤਾਂ ਵੀ ਜਾਲਾ ਜੰਮੂਗਾ ਮੂੰਹ ਦੇ ਅੰਦਰ, ਤੇ ਜੇ Kabootar ਦੇ ਅੰਦਰ ਮਤਲਬ ਬਾਏ ਵੱਧਦੀ ਆ ਤਾਂ ਵੀ Kabootar ਉੱਡ ਕੇ ਆਇਆ ਤੇ ਉਹਦੇ ਅੰਦਰ ਨਾ ਰੇਸ਼ਾ ਜਾਂ ਜਾਲਾ ਜਾਂ ਮੂੰਹ 'ਚ ਜੰਮੂਗਾ, ਉਹ ਜੰਮਣਾ ਨੀ। Kabootar ਜਦੋਂ ਆਪਾਂ ਉਡਾ ਕੇ ਭਾਵੇਂ ਉਹ ਬੈਠੇ ਤਿੰਨ ਵਜੇ ਚਾਰ ਵਜੇ, Kabootar ਦਾ ਮੂੰਹ ਇੱਦਾਂ ਹੋਣਾ ਚਾਹੀਦਾ ਵੀ ਹੁਣੇ ਉਡਾਇਆ ਐਨ ਤਰੋ ਤਰ, ਉਹ ਹੁੰਦਾ ਤਰ ਗਰਮ Kabootar, ਨਾ ਉਹ ਠੰਡਾ ਨਾ ਉਹ ਤੱਤਾ, ਉਹ Kabootar ਵਧੀਆ ਉੱਡੂਗੇ ਹਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਸੀ ਬਾਈ ਕਬੂਤਰਾਂ ਨੂੰ ਗਰਮ ਕਿੱਦਾਂ? ਬਾਈ ਮੈਂ ਉਹ ਗੁੜ ਦੱਸਿਆ ਹੋਇਆ, ਮੈਂ ਜਿਹੜੀ ਕੱਲ੍ਹ ਆਪਾਂ ਵੀਡੀਓ ਪਾਈ ਆ ਉਹਦੇ ਮੈਸੇਜ ਬਾਕਸ ਦੇ ਵਿੱਚ ਵੀ ਤੇ ਡਿਸਕ੍ਰਿਪਸ਼ਨ 'ਚ ਵੀ ਲਿੰਕ ਦਿੱਤਾ ਵੀ ਉਹ ਗੁੜ ਲਿਆਓ, ਉਹ ਗੁੜ ਨਾਲ Kabootar ਗਰਮ ਹੋ ਜਾਂਦੇ ਆ ਤੇ ਉਹਦੇ ਨਾਲ ਵੀ Kabootar ਤੁਹਾਡੇ ਉੱਚੇ ਵੀ ਜਾਣ ਲੱਗ ਪਊਗੇ, Kabootar ਖੁੱਲ੍ਹ ਵੀ ਜਾਣਗੇ, ਟਾਈਮ ਵੀ ਪੂਰਾ ਕਰਨ ਲੱਗ ਪੈਣਗੇ ਹਨਾ। ਬਾਕੀ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਵਲੋਗ ਯਾਰ ਵੀਹ ਪੱਚੀ ਪੱਚੀ ਤੀਹ ਮਿੰਟ ਦਾ ਬਣਾਇਆ ਕਰੋ, ਪੈਂਤੀ ਦਾ ਹਨਾ। ਬਾਈ ਯਾਰ ਤਾਂ ਇਹ Kabootar ਉਡਾਉਂਦੇ ਨਹੀਂ ਗੇ ਤੇ ਇਸ ਕਰਕੇ ਨੁਕਤੇਬਾਜ਼ੀ ਕਰਕੇ ਜਾਂ ਦਿਖਾ ਕੇ ਤਾਂ ਨਾ ਸ਼ੌਂਕ ਕਰਾ ਲਈਦਾ ਜਾਨਵਰਾਂ ਦਾ ਹਨਾ। ਐਡੀ ਕਿ ਕੋਈ Kabootar ਹੁਣ ਉਡਾਉਣੇ ਸ਼ੁਰੂ ਕਰਾਂਗੇ, ਦਿਨ ਲੱਗੂਗੇ ਤਾਂ ਹੀ ਆ, ਮੀਂਹ ਪੈਂਦਾ ਰਹਿੰਦਾ ਤੇ ਉਹਦੇ ਚੱਕਰ 'ਚ Kabootar ਉਡਾਏ ਨਹੀਂ ਜਾਂਦੇ। ਤੇ ਕੋਈ ਗੱਲ ਨਹੀਂ ਬਾਈ, ਕੋਸ਼ਿਸ਼ ਕਰੂੰਗਾ ਵੀ ਵੀਹ ਵੀਹ ਬਾਈ ਬਾਈ ਮਿੰਟ ਦਾ ਵਲੋਗ ਮੈਂ ਬਣਾਇਆ ਕਰੂੰਗਾ ਹਨਾ। ਤੇ ਹਾਂਜੀ ਬਾਬਿਓ ਕੀ ਹਾਲ ਚਾਲ ਆ? ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ ਵੀ ਤੁਸੀਂ ਉਦੋਂ ਦੱਸਿਆ ਵੀ ਦੂਸਰ ਦੇ ਵਿੱਚ ਵੀ Kabootar ਮੋਟੇ, ਬਾਈ ਮੋਟੇ ਕਹਿੰਦਾ ਮਤਲਬ ਉਹ ਨਹੀਂ ਵੀ ਮੋਟੇ ਹਨਾ, Kabootar ਤਾਕਤ ਉੱਦਾਂ ਤੰਦਰੁਸਤ ਹੋਵੇ, ਬਣਿਆ ਹੋਵੇ Kabootar, ਪਰ ਉੜਨਾ ਕਹਿਰ ਵਾਲੇ ਵੀ ਉੱਡ ਜਾਂਦੇ। ਕਹਿਰ ਵਾਲੇ ਕਈ ਵੇਲੇ ਇਹ ਹੁੰਦਾ ਵੀ ਜਿਹੜੇ ਜ਼ਿਆਦਾ ਹੱਡੀ ਪਤਲੀ ਚੀੜੇ ਹੁੰਦੇ ਨਾ Kabootar, ਉਹ ਬਹਿੰਦੇ ਨਹੀਂ ਢਾਂਗੀ ਨੂੰ। ਤੇ ਜਿਹੜਾ Kabootar ਥੋੜ੍ਹਾ ਭਾਰਾ ਵੀ ਹੁੰਦਾ ਆ, ਜਾਂ ਇਹ ਨਹੀਂ ਵੀ ਭਾਰਾ Kabootar ਵੀ ਲੋ ਵਾਲੇ ਨਹੀਂ ਹੁੰਦੇ, ਭਾਰੇ ਵੀ ਲੋ ਵਾਲੇ ਹੁੰਦੇ ਆ, ਇੱਦਾਂ ਦੀ ਨਹੀਂ ਕੋਈ ਸੀਨ ਹੁੰਦਾ। ਜੇ ਪਤਲੇ ਲੋ ਵਾਲੇ ਤਾਂ ਭਾਰੇ ਵੀ ਲੋ ਵਾਲੇ ਹੁੰਦੇ ਆ ਜੇ ਬਣਾਓ ਤਾਂ ਤੁਸੀਂ। ਉਹ ਬਾਕੀ ਤੁਹਾਡੀ ਮਿਹਨਤ ਤੇ ਆ ਕਿੱਦਾਂ ਤੁਸੀਂ ਕਰਨਾ। ਹਾਂ ਜੇ ਤੁਹਾਨੂੰ ਪਤਾ ਜਿਹੜੇ Kabootar ਘਰੇ ਯਾਰ ਚਾਰ ਦੋ ਘੰਟੇ ਤਿੰਨ ਘੰਟੇ ਚਾਰ ਘੰਟੇ ਲਾਉਂਦੇ ਆ, ਉਹ Kabootar ਬਾਈ ਕਿਤੇ ਨਾ ਕਿਤੇ ਦੂਸਰ 'ਚ ਵੀ ਕੰਮ ਆ ਜਾਂਦੇ ਆ। ਜਿਹੜੇ Kabootar ਘੱਟ ਉੱਡਦੇ ਆ, ਜਾਨ ਰੱਖ ਕੇ ਬਹਿੰਦੇ ਆ, ਸਰੀਰ ਆਪਣਾ ਪੂਰਾ ਰੱਖ ਕੇ ਬਹਿੰਦੇ ਹਨਾ, ਤੇ ਉਹ ਦੂਸਰ 'ਚ ਵੀ ਕੰਮ ਆ ਜਾਂਦੇ ਆ। ਬਾਕੀ ਇੱਦਾਂ ਦੀ ਨਹੀਂ ਕੋਈ ਗੱਲ ਹੁੰਦੀ ਕਿ ਮੋਟੇ ਜਾਂ ਲੋ ਵਾਲੇ ਨਹੀਂ ਜਾਂ ਪਤਲੇ ਲੋ ਵਾਲੇ ਨਹੀਂ ਹੁੰਦੇ, ਸਾਰੇ ਹੀ ਲੋ ਵਾਲੇ ਵੀ ਆ ਤੇ ਕਈ ਪਤਲੇ ਵੀ ਇੱਦਾਂ ਦੇ ਹੁੰਦੇ ਜਿਹੜੇ ਘਰੇ ਦੋ ਤਿੰਨ ਘੰਟੇ ਲਾਉਂਦੇ ਆ ਹਨਾ। ਸਰੀਰ ਹਰ ਇੱਕ ਦਾ ਆਪੋ ਆਪੋ ਆਪਣੇ ਹਿਸਾਬ ਨਾਲ ਹੁੰਦਾ ਹਨਾ, ਹਰ ਇੱਕ ਦਾ ਸਰੀਰ ਇੱਕੋ ਜਿਹਾ ਨਹੀਂ। ਕਈਆਂ ਨੂੰ ਸੁੱਕੀ ਰੋਟੀ ਓ ਲੱਗੀ ਜਾਂਦੀ ਤੇ ਕਈਆਂ ਨੂੰ ਭਾਵੇਂ ਤੁਸੀਂ ਬਦਾਮ ਵੀ ਕੁੱਟ ਕੁੱਟ ਖਵਾਈ ਉਹ ਵੀ ਨਹੀਂ ਲੱਗਦੇ ਹਨਾ, ਉਹੀ ਚੱਕਰ ਪੈ ਜਾਂਦਾ। ਤੇ ਆਜੋ ਫਿਰ ਕਰੀਏ ਵੀਡੀਓ ਸ਼ੁਰੂ। ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਜਿਹੜੀ ਪਾਵਰ ਜੈਲ ਪਹਿਲੀ ਜਾਂ ਦੂਜੀ, ਬਾਈ ਜਿਹੜੀ ਦੂਜੀ ਆ ਨਾ ਇਹ ਇਹਨਾਂ ਨੇ ਕਰਤੀ ਆ ਦੋ ਸੌ ਐਮ ਜੀ ਦੀ, ਠੀਕ ਆ, ਦੋ ਸੌ ਐਮ ਜੀ। ਜਿਹੜੀ ਪਹਿਲੀ ਸੀਗੀ ਉਹ ਸੀਗੀ ਸੌ ਐਮ ਜੀ ਦੀ, ਠੀਕ ਆ, ਉਹ ਹਲਕੀ ਸੀ, ਇਹ ਥੋੜ੍ਹੀ ਹੈਵੀ ਕਰਤੀ। ਪਰ ਇਹ ਦੂਜੀ ਵੀ ਮਿਲਦੀ ਆ, ਜੇ ਤੁਸੀਂ ਵੱਡੀ ਮੈਡੀਕਲ 'ਤੇ ਜਾ ਕੇ ਉਹਨਾਂ ਨੂੰ ਆਹ ਵਾਲੀ ਕਹੋਗੇ ਨਾ ਵੀ ਸਾਨੂੰ ਸੌ ਐਮ ਜੀ ਵਾਲੀ ਚਾਹੀਦੀ ਆ ਹਲਕੀ, ਤੇ ਉਹ ਵੀ ਤੁਹਾਨੂੰ ਦੇਣਗੇ ਬਾਈ, ਠੀਕ ਆ। ਮਿਲਦੀ ਦੋਨੇ ਹੀ ਮਿਲਦੀਆਂ, ਬੰਦ ਨਹੀਂ ਹੋਈ ਕੋਈ ਵੀ, ਆ ਵੀ ਮਿਲਦੀ ਆ ਤੇ ਆ ਵੀ ਮਿਲਦੀ ਆ।
ਤੇ ਇਹਦਾ ਰਿਜ਼ਲਟ ਮੈਂ ਦੇ ਕੇ ਦੇਖਿਆ ਹੈਗਾ ਆ, ਇਹ ਇਹ ਵੀ ਕੰਮ ਕਰਦੀ ਆ। ਬਾਕੀ ਤੁਸੀਂ ਲਾ, ਕਿਉਂਕਿ ਆਪਣਾ ਹੱਥ ਟਿਕ ਜਾਂਦਾ ਨਾ, ਆਹ ਦੇਨੇ ਰਹੇ ਆ, ਇਹ 'ਤੇ ਯਕੀਨ ਜਿਹਾ ਨਹੀਂ ਵੀ ਰੰਗ ਚੇਂਜ ਹੋ ਗਿਆ ਜਾਂ ਉਹ ਬਾਈ ਉਹ ਸਾਲਟ ਸੁਲਟ ਚੇਂਜ ਹੁੰਦੇ ਰਹਿੰਦੇ ਆ। ਇੱਕ ਇਹਨਾਂ ਨੇ ਹੈਵੀ ਕਰਤੀ ਆ ਥੋੜ੍ਹੀ ਜਿਹੀ ਹੈ ਨਾ, ਇੱਕ ਇਹਦਾ ਉੱਦਾਂ ਵੀ ਵਧਾਤੀ, ਸੱਠ ਐਮ ਐਲ ਦੀ ਆ ਉਹ, ਪਹਿਲੀ ਮੇਰੇ ਖਿਆਲ ਨਾਲ ਤੀਹ ਐਮ ਐਲ ਦੀ ਸੀ ਹੈ ਨਾ, ਇੰਨਾ ਕੀ ਫਰਕ ਪਾਇਆ। ਬਾਕੀ ਠੀਕ ਹੀ ਆ ਤੇ ਹੈਗਾ ਫਾਇਦਾ। ਮੈਂ ਲਾ ਕੇ ਦੇਖੀ ਇੱਕ ਦੋ ਕਬੂਤਰਾਂ ਨੂੰ ਲੀਵਰ ਦੇ ਵਿੱਚ ਜਿਹੜਾ ਇਨਫੈਕਸ਼ਨ ਸੀ, ਤੇ ਉਹ ਵਧੀਆ ਬਿੱਠਾ ਬੁੱਠਾ ਵਧੀਆ ਮਾਰਨ ਲੱਗ ਪਏ ਹਨਾ, ਉਹਦਾ ਹੱਲ ਹੈਗਾ ਸੀ। ਬਾਬੇ ਉਹ ਮੈਨੂੰ ਕਈਆਂ ਦੇ ਆਉਂਦੇ ਸੀ ਵੀ ਡੀਵੋਰਮਿੰਗ ਜਿਹੜੀ ਕਰਨਾ ਕਰਦੇ ਆ ਜਾਂ ਕਿੱਦਾਂ, ਬਾਈ ਇੱਕ ਆ ਵੀ ਆਉਂਦੀ ਆ ਹਨਾ, ਆਪਾਂ ਆਹ ਵਰਤੀ ਸੀ, ਇਹਦਾ ਵੀ ਰਿਜ਼ਲਟ ਵਧੀਆ। ਇੱਕ ਡੀਵੋਰਮਿੰਗ ਪਲੱਸ ਹੁੰਦੀ ਆ, ਉਹਦਾ ਵੀ ਰਿਜ਼ਲਟ ਵਧੀਆ ਹੈ ਨਾ, ਨੀਲੀ ਗੋਲੀ ਹੁੰਦੀ ਆ, ਉਹ 'ਚ ਪੰਜਾਹ ਗੋਲੀਆਂ ਹੁੰਦੀਆਂ ਇੰਨੇ 'ਚ ਹੀ ਸਤਾਈ ਅਠਾਈ ਸੌ ਰੁਪਏ ਦੇ ਵਿੱਚ, ਤੇ ਇਹਦੇ 'ਚ ਹੁੰਦੀਆਂ ਆ ਸੌ ਗੋਲੀਆਂ, ਇਹ 'ਚ ਸੌ ਗੋਲੀਆਂ ਆ, ਆਹ ਵਾਲੀ ਹੁੰਦੀ ਆ ਹਨਾ। ਇਹ ਔਨਲਾਈਨ ਵੀ ਤੁਸੀਂ ਮੰਗਾ ਸਕਦੇ ਆ ਤੇ ਜੇ ਤੁਹਾਨੂੰ ਕੋਈ ਜਾਣਦਾ ਤੁਸੀਂ ਉਹ ਤੋਂ ਵੀ ਮੰਗਾ ਸਕਦੇ ਆ, ਇਹਦਾ ਕੋਈ ਏਡਾ ਕੋਈ ਗੱਲਬਾਤ ਹੈ ਨਹੀਂ। ਤੇ ਪਰ ਰਿਜ਼ਲਟ ਇੱਕ ਨੰਬਰ ਹੈ ਇਸ ਗੋਲੀ ਦਾ। ਆਪਾਂ ਡੋਂਟਰ ਪਲੱਸ ਲਾਉਂਦੇ ਆ, ਆਹ ਲਾਉਂਦੇ ਆ, ਕਿਉਂਕਿ ਉਹ ਬਾਈ ਕੁੱਤਿਆਂ ਦੀ ਵੱਡੇ ਜਾਨਵਰ ਵਾਲੀ ਬਣੀਆਂ ਗੋਲੀਆਂ, ਉਹ ਆਪਾਂ ਅੰਦਾਜ਼ੇ ਨਾਲ ਲਾਉਂਦੇ ਆ ਵੀ ਇੰਨਿਆਂ ਨੂੰ ਲਾਤੀ ਜਾਂ ਇੰਨਿਆਂ ਨੂੰ, ਉਹ ਕਿਸੇ ਦਾ ਸਰੀਰ ਝੱਲ ਜਾਂਦਾ, ਕਈ Kabootar ਆਪਣੇ ਨਹੀਂ ਝੱਲਦੇ, ਇੱਕ ਥੱਲਿਓਂ ਸੁੱਕ ਜਾਂਦੇ ਆ। ਤੇ ਆਹ ਬਣੀ ਬਾਈ ਕਬੂਤਰਾਂ ਵਾਸਤੇ ਆ, ਇਹਦਾ ਕੋਈ ਨੁਕਸਾਨ ਨਹੀਂ ਹੈਗੀ, ਮਹਿੰਗੀ ਆ ਤੇ ਬਾਕੀ ਰਿਜ਼ਲਟ ਬਹੁਤ ਘੈਂਟ ਆ ਇਹਦਾ। ਤੇ ਬਾਕੀ ਬਾਈ ਮੈਨੂੰ ਇੱਕ ਬਾਈ ਦਾ ਕਹਿ ਕਹਿੰਦਾ ਤੁਸੀਂ ਸਪਾਂਸਰ ਕਰਦੇ ਜਾਂ ਐਡ ਦੇ, ਬਾਈ ਐਡ ਨਹੀਂ, ਇਹ ਮੈਂ ਬਲੌਗ ਦੇ ਵਿੱਚ ਵੀ ਦਿਖਾਈ ਹੋਈ, ਆਪਾਂ ਲਾਈ ਆ। ਆਪਾਂ ਮੈਂ ਕੋਈ ਆਪਾਂ ਨੂੰ ਭਾਵੇਂ ਲੱਖ ਰੁਪਈਆ ਦੇਵੇ ਜਾਂ ਕਿੰਨੇ ਵੀ, ਮੈਂ ਕਿਸੇ ਵੀ ਕਿਸੇ ਦੀ ਵੀ ਐਡ ਨਹੀਂ ਇੱਦਾਂ ਦੀ ਕਰਦਾ ਕਿ ਜਿਹੜੀ ਮੈਂ ਕਿਸੇ ਦਾ ਨੁਕਸਾਨ ਹੋਵੇ ਜਾਂ ਕਿੱਦਾਂ ਦਾ ਹਨਾ। ਆਪਣਾ ਸਿਰਫ ਐਡ ਆਹ ਹੀ ਆ ਵੀ ਜਿਹੜੀ ਆਪਾਂ ਵਰਤੀ ਆ, ਇਹਦਾ ਕੋਈ ਐਡ ਊਡ ਨਹੀਂ ਕਰਦਾ ਜਾਂ ਇਹਨੇ ਮੈਨੂੰ ਕੋਈ ਪੈਸੇ ਨਹੀਂ ਦੇਣੇ ਹੈਗੇ, ਇਹ ਖਾਲੀ ਬਸ ਇਹਦਾ ਵੀ ਰਿਜ਼ਲਟ ਬਹੁਤ ਵਧੀਆ ਆ, ਤਾਂ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਟਾਈਮ ਹੋ ਗਿਆ ਸਾਢੇ ਤਿੰਨ ਵਜੇ ਦਾ, ਮੈਨੂੰ ਲੱਗਦਾ ਕੋਈ ਪੰਗਾ ਲੈ ਲਿਆ ਆਪਾਂ, ਬੱਦਲ ਹੋ ਗਏ, Kabootar ਖੜੇ ਉਹ ਉੱਚੇ ਜਾ ਕੇ ਹਜੇ ਵੀ। ਇੱਕ ਕੁ ਵਜੇ ਕੱਢੇ ਸੀ ਮੈਂ, ਬਾਰਾਂ ਇੱਕ ਵਜੇ ਦੇ ਇੱਥੇ ਇੱਕ ਕੱਢੇ ਸੀ, ਤੇ ਮੈਂ ਤਾਂ ਕਿਹਾ ਬਹਿ ਜਾਣਗੇ, ਪਰ ਉਹ Kabootar ਉਡਾਏ ਨਹੀਂ ਨਾ ਦੋ ਦਿਨ ਗਏ, ਅੱਜ ਕਸਰਾਂ ਕੱਢਣਗੇ ਪੂਰੀਆਂ, ਆ ਜਾਣਗੇ। ਬਾਕੀ ਭੜਕਾ ਕੇ ਲਾ ਲਾਂਗੇ ਨਾ ਹੋਇਆ ਤਾਂ ਹਨਾ। ਇਹ ਆਪਾਂ ਦੂਸਰਾ ਨੂੰ ਛੱਡਨੇ, ਵੈਸੇ ਤਾਂ ਢਾਂਗੀ ਭੜਕਾ ਕੇ ਲਾ ਕੇ ਉਡਾਉਣੇ ਚਾਹੀਦੇ ਹਨਾ। ਮੈਂ ਹੁਣ ਤਾਂ ਖੜੀ ਕੀਤੀ ਕਿ ਬਹਿ ਜਾਣ, ਵੀ ਹੋਰ ਨਾ ਹੋਵੇ ਕੰਮ ਉੱਦਾਂ ਦਾ ਹੋ ਜੇ ਹਨਾ, ਵੀ ਮੌਸਮ ਬਹੁਤ ਖਰਾਬ ਆ। ਅੱਜ ਲਾ ਲਓ, ਅੱਜ ਲਾ ਲੈਂਦੇ ਆ, ਲਾ ਕੇ ਫਿਰ ਕੱਲ੍ਹ ਤੋਂ ਆਪਾਂ ਦੇਖਦੇ ਆ ਵੀ ਜੇ ਧੁੱਪਾਂ ਧੱਪਾਂ ਲੱਗੀਆਂ ਤੇ ਢਾਂਗੀ ਲਾ ਕੇ Kabootar ਉਡਾਇਆ ਕਰਾਂਗੇ। ਤੇ ਇਹੀ ਸਭ ਤੋਂ ਬੈਸਟ ਚੀਜ਼ ਆ ਦੂਸਰ ਨੂੰ Kabootar ਉਡਾਉਣ ਲਈ। ਤੇ ਇੱਕ ਬਾਈ ਕਹਿੰਦਾ ਸੀ ਯਾਰ ਅਸੀਂ ਚਿੜੀਆਂ ਚੁੜੀਆਂ ਰੱਖੀਆਂ ਨਾ, ਕਮੈਂਟ ਆਇਆ ਸੀ ਬਾਈ ਉਹ ਆਂਡੇ ਉਂਡੇ ਨਹੀਂ ਦਿੰਦੀਆਂ। ਤੇ ਬਾਈ ਆ ਮੈਂ ਤੁਹਾਨੂੰ ਇੱਕ ਮੈਡੀਸਨ ਦੱਸਦਾ, ਤੁਸੀਂ ਉਹ ਦੇ ਦਿਓ, ਉਹਦੇ ਨਾਲ ਇਹ ਆਂਡੇ ਦੇਣ ਲੱਗ ਪਊਗੀਆਂ। ਤੇ ਆਹ ਬਾਬੇ ਉਹ ਠੀਕ ਆ, ਆਹ ਚੈੱਕ ਕਰ ਲਓ। ਮੈਂ ਵੀ ਕੱਲ੍ਹ ਹੀ ਲੈ ਕੇ ਆਇਆ ਤੇ ਉਹ ਬਾਈ ਕਹਿੰਦਾ ਵੀ ਪਾ ਕੇ ਦੇਖੋ ਹਨਾ ਵੀ ਇਹਦਾ ਰਿਜ਼ਲਟ ਪੂਰਾ ਆਊਗਾ। ਤੇ ਬਾਕੀ ਦੇਖਦੇ ਆ, ਅੱਜ ਪਹਿਲੇ ਦਿਨ ਪਾਈਆਂ ਆਪਣੇ, ਪਹਿਲਾਂ ਤਾਂ ਬਰੀਡਿੰਗ ਬਹੁਤ ਹੁੰਦੀ ਸੀ, ਉੱਦਾਂ ਹੀ ਕਰਦੀਆਂ ਰਹਿੰਦੀਆਂ ਸੀ ਹਨਾ। ਤੇ ਇੱਕ ਇਹਨਾਂ 'ਚ ਮਿੱਟੀ ਸਿੱਟ ਦਿਆ ਕਰੋ, ਮਿੱਟੀ ਕੋ ਕੋਲੀ ਭਰ ਕੇ ਨਾ ਜਾਂ ਡੂੰਘਾ ਡਾਂਗਾ ਜਿਹਾ ਭਰ ਕੇ ਇੱਕ ਉਹ ਮਿੱਟੀ ਦਾ ਸਿੱਟ ਦਿਆ ਕਰੋ। ਤੇ ਬਾਕੀ ਆ ਵੀ ਪਾ ਕੇ ਦੇਖਦੇ ਆ, ਬਾਕੀ ਪੰਜਾਂ ਸੱਤਾਂ ਦਿਨਾਂ 'ਚ ਹੀ ਤੁਹਾਨੂੰ ਰਿਜ਼ਲਟ ਦੇ ਦਾਂਗੇ ਇਹਦਾ, ਸਹੀ ਆ ਕਿ ਗਲਤ ਆ।
ਤੇ ਆਹ ਬੈਠੀਆਂ ਆਪਣੀਆਂ ਲੱਲੋ ਪੱਬੋ, ਕਿੱਥੇ ਗਈਆਂ? ਮੈਂ ਲੈ ਕੇ ਆਉਣੀਆਂ ਸੀ ਪਹਿਲਾਂ, ਮੈਂ ਕਿਹਾ ਕੇਜ ਕੱਲ ਮੈਨੂੰ ਮਿਲਦੀਆਂ ਸੀ, ਬਾਕੀ ਕੇਜ ਕਰਕੇ ਨਹੀਂ ਮੈਂ ਲੈ ਕੇ ਆਇਆ, ਕਿਉਂਕਿ ਵੱਡਾ ਬਣਾਉਣਾ ਕੇਜ ਆਪਾਂ। ਇਹਦੇ ਵਿੱਚ ਮੈਨੂੰ ਲੱਗਦਾ ਵੀ ਕਿਸੇ ਨਾ ਕਿਸੇ ਨੇ ਆਂਡੇ ਦਿੱਤੇ ਆ, ਇੱਕ ਦੋ ਨੇ। ਇੱਕ ਆਂਡਾ ਕੱਲ ਇੱਦਾਂ ਸਾਫ਼ ਕਰਦਾ ਇਹਨੇ ਇੱਥੇ ਉੱਤੇ ਪਿਆ ਸੀਗਾ। ਐ ਚੰਗੀ ਤਰ੍ਹਾਂ ਸਫਾਈ ਚਮਕਾ ਦਿੱਤਾ ਆਪਾਂ ਇਹ ਇਹਨਾਂ ਦਾ, ਐ ਕੇਜ ਮਿੱਟੀ ਮੁੱਟੀ ਸਭ ਕੱਢਤੀ ਵਿੱਚੋਂ ਜਿਹੜੀ ਵੀ ਪਾਈ ਸੀ ਚੱਲਣ ਨੂੰ ਵਿੱਚ ਥੋੜੀ ਬਾਲੀ ਰੱਖੀ ਆ ਵੀ ਬਾਲੀ ਬੇਠ ਬੂਠ ਨਹੀਂ ਵੀ ਪੈਰਾਂ ਨੂੰ ਇਹਨਾਂ ਦੀ ਲਿਬੜਦੀ ਹਨਾ। ਤੇ ਅੱਜ ਕੋਠਾ ਕੂਠਾ ਵੀ ਸਾਫ਼ ਕਰ ਲਿਆ ਸੀਗਾ ਕਿਉਂਕਿ ਦਿਨ ਵਧੀਆ ਲੱਗਾ ਸੀ ਤੇ ਮੀਂਹ ਉੱਦਾਂ ਸਵੇਰੇ ਪੈਂਦਾ ਜ਼ਰੂਰ ਸੀ, ਕਣੀਆਂ ਉਣੀਆਂ ਜੀਆਂ, ਤੇ ਉਹਦੇ ਕਰਕੇ। ਕਿੱਥੇ ਗਏ Kabootar ਆਪਣੇ ਬਾਬੇ? ਪਹਿਲਾਂ ਧਿਆਨ ਮਾਰ ਲਈਏ। ਉਹ ਖੜੇ ਉੱਤੇ, ਪਤਾ ਨਹੀਂ ਹੁਣ ਤੁਹਾਨੂੰ ਦੀਦੇ ਕਿ ਨਹੀਂ ਦੀਦੇ ਕੈਮਰੇ 'ਚ, ਉਹ ਉੜਦੇ ਆ। ਇੱਕ ਵੀਰ ਦਾ ਕਮੈਂਟ ਹੋਰ ਆਇਆ ਸੀ ਹਨਾ ਕਿ ਕਈਆਂ ਦੇ ਆਏ ਸੀ, ਮਤਲਬ ਇਹ ਵੀ ਬਾਈ ਵੀ ਰੀਜ਼ਨ ਕੀ ਆ ਯਾਰ, Kabootar ਜਦੋਂ ਆਪਾਂ ਡਾਰਾਂ 'ਚ ਕੱਢਦੇ ਆ ਜਾਂ Kabootar ਬਿਮਾਰ ਹੋ ਜਾਂਦੇ, ਉਦੋਂ ਬਾਅਦ ਦਾਣੇ ਨੂੰ ਬਹੁਤ ਪੈਂਦੇ ਆ, ਇੱਕ ਚਿੱਟੀਆਂ ਬਿੱਠਾਂ ਮਾਰੀ ਜਾਂਦੇ ਚਰਬੀ ਵਾਲੀਆਂ। ਬਾਈ ਆਹ ਗੋਲੀ ਆ, ਕੋਈ ਦੱਸਦਾ ਨਹੀਂ ਹੈਗਾ, ਠੀਕ ਆ। ਆਈਡੀ ਪਿਲ ਗੋਲੀ ਆ, ਆਈਡੀ ਪਿਲ ਪੈਲਸ ਆ ਉਹ। ਤੇ ਬਾਕੀ ਤੁਸੀਂ ਆਪ ਹੀ ਪੜ੍ਹੋ, ਪੁੱਠੀ ਕਰਾਂ ਜੇ ਸਹੀ ਆ ਜੇ ਤਾਂ ਨਹੀਂ ਪੁੱਠੀ ਨਹੀਂ, ਫੋਟੋ ਖਿੱਚ ਕੇ ਦੀ ਲਾ ਦਿੰਦਾ ਤੁਹਾਨੂੰ ਹਨਾ। ਤੇ ਉਹਦਾ ਪੁੱਠੇ ਅਕਸ਼ਰ ਲਿਖ ਕੇ ਹੁੰਦੇ ਆ, ਤੇ ਇਹਦੀ ਮੈਂ ਤੁਹਾਨੂੰ ਫੋਟੋ ਲਾ ਦਿੰਦਾ, ਕੋਈ ਚੱਕਰ ਨਹੀਂ, ਜਾਂ ਬੈਕ ਕੈਮਰੇ ਨਾਲ ਵੀ ਦਿਖਾ ਦਿੰਦਾ। ਤੇ ਇਹਨਾਂ ਬਾਈ ਆਪਾਂ ਜਿੱਦਾਂ ਮਤਲਬ ਇਹ ਦਾਣਿਆਂ ਤੋਂ ਬਾਹਰ ਜਦੋਂ ਆਪਾਂ ਕਬੂਤਰਾਂ ਨੂੰ ਦਾਣਾ ਦੂਣਾ ਪਾਤਾ ਰਾਤ ਨੂੰ, ਜਦੋਂ ਆਪਾਂ ਖੁੱਡਾ ਬੰਦ ਕਰਨਾ ਹਨਾ, ਹੈਗੀ ਇਹ ਮਹਿੰਗੀ ਆ ਗੋਲੀ, ਪਰ ਇਹਦਾ ਫਾਇਦਾ ਆਪਾਂ ਨੂੰ ਐਤਕੀ ਜਿਹੜੇ ਜਿੰਨੇ ਵੀ ਪ੍ਰੋਡਕਟ ਵਰਤੇ ਆ ਉਹਨਾਂ 'ਚ ਇੱਕ ਰਿਕਵਰੀ ਪਾਊਡਰ ਦਾ ਰਿਜ਼ਲਟ ਆਇਆ, ਇੱਕ ਮਤਲਬ ਪਾਣੀ ਦਾ ਤੇ ਇੱਕ ਇਹਦਾ। ਇਹ ਦੋ ਸਾਲ ਹੋ ਗਏ ਮੈਨੂੰ ਪਈ ਨੂੰ, ਤੇ ਪਰ ਕੰਮ ਇਹ ਇਸ ਸਾਲ ਆਈ। ਮੈਂ ਵੀ ਵੀਡੀਓ ਵੀਡੀਓ ਦੇਖ ਕੇ ਜਾਂ ਇੱਧਰ ਉੱਧਰੋਂ ਗੱਲਬਾਤ ਕੀਤੀ ਜਿੱਥੋਂ ਇਹ ਮੰਗਾਈਆਂ ਸੀ, ਉਹਨਾਂ ਨੂੰ ਪੁੱਛਿਆ ਵੀ ਇਹ ਮਤਲਬ ਆਪਾਂ ਕੇਟੀ ਮੰਗਾਈ ਸੀ ਹਨਾ ਪੂਰੀ, ਤੇ ਵੀ ਕੀ ਰੀਜ਼ਨ ਆ ਇਹਦਾ ਕਿੱਦਾਂ। ਫਿਰ ਉਹਨਾਂ ਨੇ ਦੱਸਿਆ ਸੀਗਾ ਵੀ ਐਦਾਂ ਨਹੀਂ, ਇਹ ਐਦਾਂ ਲੱਗਣੀ ਆ, ਇੱਕ ਗੋਲੀ ਲੱਗਣੀ ਆ ਇਹ ਖੁਰਾਕ ਤੋਂ ਬਾਅਦ। ਇਹਦੇ ਨਾਲ ਬਦਾਮ ਪਾਉਣ ਦੀ ਵੀ ਬਹੁਤ ਘੱਟ ਲੋੜ ਆ, ਭਾਵੇਂ ਤੁਸੀਂ ਦੋ ਤਿੰਨ ਹੀ ਬਦਾਮ ਪਾਈ ਜਾਓ, ਇਹ ਪੂਰੀ ਰਿਕਵਰੀ ਕਰਦੀ Kabootar ਦੀ ਐਨ ਵਧੀਆ ਤਰੀਕੇ ਨਾਲ ਹਨਾ। ਤੇ ਆਹ ਗੋਲੀ ਆ, ਇਹ ਮੈਂ ਪਹਿਲਾਂ ਵੀ ਦਿਖਾਈ ਹੋਈ ਆ। ਬਾਕੀ ਐਵੇਂ ਨਾ ਕੋਈ ਵੀ ਪ੍ਰੋਡਕਟ ਮੰਗਾਇਆ ਕਰੋ, ਜੇ ਕੋਈ ਪ੍ਰੋਬਲਮ ਹੈਗੀ ਆ ਕਬੂਤਰਾਂ 'ਚ ਤਾਂ ਮੰਗਾਇਆ ਕਰੋ, ਨਹੀਂ ਤਾਂ ਲੋੜ ਨਹੀਂ ਹੈਗੀ ਐਵੇਂ ਇੰਨੇ ਪੈਸੇ ਲਾਉਣ ਦੀ ਹੈ ਨਾ ਕਿਸੇ ਦੇ ਪਿੱਛੇ ਲੱਗ ਕੇ ਵੀ। ਮੈਂ ਵਾਰ-ਵਾਰ ਇਹੀ ਗੱਲ ਕਹੂੰਗਾ, ਇਹਦਾ ਰਿਜ਼ਲਟ ਮਿਲਿਆ ਆਪਾਂ ਨੂੰ, ਇਹ ਪ੍ਰੋਬਲਮ ਆਈ ਸੀਗੀ ਤੇ ਉਹਦਾ ਹੱਲ ਇਹਨੇ ਕੀਤਾ ਹਨਾ। ਬਾਅਦ 'ਚੋਂ ਆਪਾਂ ਬਾਜੀ ਵੀ ਜਿੱਤੀ, ਬਾਅਦ 'ਚੋਂ ਚਲੋ ਮੌਸਮ ਹੀ ਨਹੀਂ ਲੱਗਾ ਤੇ Kabootar ਵੀ ਝੜ ਗਏ, ਫਿਰ ਬਾਜੀ ਹੀ ਨਹੀਂ ਛੱਡੀ ਆਪਾਂ ਉਦੋਂ ਬਾਅਦ। ਜੇ ਬਾਜੀ ਛੱਡਦੇ ਤਾਂ ਸ਼ਾਇਦ ਇੱਕ ਦੋ ਹੋਰ ਕੱਢ ਲਿਆਉਂਦੇ ਹਨਾ। ਬਿਮਾਰ Kabootar ਜਿੱਦਾਂ ਤੁਹਾਨੂੰ ਪਤਾ ਆਪਣੇ ਕਿੰਨੇ Kabootar ਬਿਮਾਰ ਹੋ ਗਏ ਸੀ ਹਨਾ, ਤੇ ਜਿਹੜੀ ਆਪਾਂ ਬਾਜੀ ਜਿੱਤੀ ਵੀ ਆ ਉਧਰ ਪੰਤਾਲੀ ਤੋਂ ਸੰਤਾਲੀ ਦਾ ਟੈਂਪਰੇਚਰ ਸੀ, ਤੇ ਕਬੂਤਰੀ ਬਿਮਾਰ ਆਪਾਂ ਜਿਹੜੀ ਉਹ ਸੈੱਟ ਕੀਤੀ ਸੀਗੀ, ਫੁੱਲ ਐਨ ਕਮਜ਼ੋਰ ਹੋ ਗਏ ਸੀ Kabootar. ਤੁਸੀਂ ਤਾਂ ਸਾਰਿਆਂ ਨੇ ਦੇਖੇ ਆ ਹਨਾ, ਜਿਹੜੇ ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਆ, ਪੁਰਾਣੇ ਵਲੋਗ ਤੁਸੀਂ ਦੇਖ ਵੀ ਸਕਦੇ, ਜਿਹੜੇ ਆਪਣੇ ਨਾਲ ਨਵੇਂ ਜੁੜੇ ਵੀ Kabootar ਕੇਸ ਕੰਡੀਸ਼ਨ 'ਤੇ ਚੱਲ ਗਏ ਸੀਗੇ। ਬਾਈ ਆਹੀ ਚੀਜ਼ਾਂ ਨੇ ਬਸ Kabootar ਬਚਾਏ ਆ, ਬਹੁਤ ਵਧੀਆ Kabootar ਉਡੇ। ਉਦਣ ਪੰਤਾਲੀ ਛਿਆਲੀ ਦਾ ਖੜ ਨਹੀਂ ਹੁੰਦਾ ਸੀ ਇੱਕ ਮਿੰਟ ਵੀ, ਤੇ ਤਿੰਨ ਵਜੇ ਸਾਢੇ ਤਿੰਨ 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 ਵਜੇ ਬਾਜੀ ਨਿਬੜੀ ਸੀਗੀ, ਤੇ ਉੱਥੇ ਵੀ ਕਬੂਤਰੀ ਆਪਣੀ ਵਧੀਆ ਬਹੁਤ ਹੀ ਗੱਲਬਾਤ ਮਤਲਬ ਸਿਰਾ ਉੜੀ ਵੀ, ਇੱਕ ਮਿੰਟ ਵੀ ਮੰਦੀ ਨਹੀਂ ਹੋਈ ਕਬੂਤਰੀ। ਇਹਦਾ ਨਾ ਮਾੜਾ ਮੋਟਾ ਨੀਵਾਂ ਨਾ, ਜਿੱਥੇ ਖੜੀ ਸੀ ਇੱਦਾਂ ਇੱਕ ਅਸਮਾਨ ਦੇ ਵਿੱਚ ਇੱਕ ਤਹਿ ਦੇ ਉੱਤੇ ਗਬਲੀ ਦਾ, ਤੇ ਉੱਥੇ ਹੀ ਉੜਦੀ ਰਹੀ ਆ। ਤੇ ਬਾਕੀ ਮੈਂ ਕੋਈ ਇਹਨਾਂ ਨੂੰ ਸਪਾਂਸਰ ਨਹੀਂ ਕਰਦਾ ਜਾਂ ਇਹਨਾਂ ਨੇ ਮੈਨੂੰ ਕੋਈ ਪੈਸੇ ਨਹੀਂ ਦੇਣੇ, ਤੇ ਮੈਂ ਇਸ ਚੀਜ਼ ਕਰਕੇ ਤੁਹਾਨੂੰ ਦੱਸਦਾ ਬਾਈ ਵੀ ਐਵੇਂ ਨਾ ਮੰਗਾਇਆ ਕਰੋ ਦੇਖ ਦੇਖ ਕੇ ਵੀ ਆਪਾਂ ਆਹ ਵੀ ਮੰਗਾ ਲਈਏ, ਆਹ ਵੀ ਮੰਗਾ ਲਈਏ। ਹੁਣ ਮੈਂ ਵਰਤੀਆਂ ਆਹ ਚੀਜ਼ਾਂ ਦਾ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਤਿੰਨ ਕੁ ਚੀਜ਼ਾਂ ਦਾ ਮੈਨੂੰ ਰਿਜ਼ਲਟ ਮਿਲਿਆ। ਆਹ ਵੀ ਆਈਡੀ ਪਿਲ ਵੀ ਚਲੋ ਕਬੂਤਰ ਬਿਮਾਰ ਹੋਏ ਤੇ ਤਾਂ ਕਰਕੇ ਫਰਕ ਮਤਲਬ ਲੋੜ ਪਈ, ਨਹੀਂ ਤਾਂ ਮੈਂ ਜੋ ਕਿੱਟ ਮੰਗਾਈ ਸੀ ਐਵੇਂ ਮੇਰੇ ਖਿਆਲ ਨਾਲ ਸਤਾਰਾਂ ਅਠਾਰਾਂ ਹਜ਼ਾਰ ਦੀ ਕਿੱਟ ਮੰਗਾਈ ਸੀ, ਉਹਦੇ ਵਿੱਚ ਕਿੰਨੀਆਂ ਚੀਜ਼ਾਂ ਹੁੰਦੀਆਂ ਤੇ ਉਹ ਮੇਰੇ ਕੰਮ ਨਹੀਂ ਆਈਆਂ। ਬਾਕੀ ਵੀ ਚੀਜ਼ਾਂ ਪਈਆਂ, ਉਹ ਮੈਂ ਕਦੇ ਦਿਖਾਈਆਂ ਨਹੀਂ ਕਿਉਂਕਿ ਉਹਨਾਂ ਦਾ ਮੈਨੂੰ ਫਾਇਦਾ ਹੀ ਨਹੀਂ ਮਿਲਿਆ। ਜਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਫਾਇਦਾ ਮਿਲਿਆ ਉਹ ਤੁਹਾਨੂੰ ਦੱਸਤਾ ਮੈਂ। ਤੇ ਬਾਬੇ ਜਿਹੜੀ ਆਪਣੀ ਬੜਲੇ ਕਬੂਤਰੀ ਜਿੱਤੀ ਸੀ ਹਨਾ, ਇਹਦੀ ਇਹਦੀ ਭੈਣ ਸੀ ਉਹਦੀ ਮਾਂ, ਬੜਲੇ ਵਾਲੇ ਦੀ ਜਿਹੜੀ ਮਾਂ ਸੀ ਨਾ, ਉਹ ਇਸ ਕਬੂਤਰ ਦੀ ਭੈਣ ਸੀ। ਆਹ ਵੀ ਕਬੂਤਰ ਆਪਾਂ ਜੋੜੇ ਲਾਉਣਾ ਹੁਣ। ਇਹ ਕਬੂਤਰ ਆਪਾਂ ਇਹਦਾ ਭਰਾ ਸੇਮ ਇਦਾਂ ਦਾ ਹੀ ਇਸੇ ਕਲਰ ਦਾ ਮਤਲਬ ਹਨਾ, ਇਹ ਆਪਾਂ ਛੱਡਿਆ ਸੀ ਆ ਪਿਛਲੇ ਤੋਂ ਪਿਛਲੇ ਸੀਜ਼ਨ ਦੇ ਵਿੱਚ, ਆਪਣਾ ਸਵੇਰੇ ਟਾਈਮ 'ਚ ਕੱਟਿਆ ਗਿਆ ਸੀ ਇਹ। ਤੇ ਉਦੋਂ ਬਾਅਦ ਆਪਣਾ ਤੀਜਾ ਕਬੂਤਰ ਬੈਠਾ ਸੀ ਉਹਦਾ, ਇਹ ਬਹਿ ਗਿਆ ਸੀ, ਚਲੋ ਤੀਜਾ ਬਹਿ ਗਿਆ ਸੀ, ਉਹ ਕਮਜ਼ੋਰ ਬਹੁਤ ਸੀਗਾ, ਪਰ ਉਹ ਕਬੂਤਰ ਨੇ ਬਾਈ ਉਦੋਂ ਗਰਮੀ ਵੀ ਸਰਾ ਸੀ, ਇੰਨਾ ਕੁ ਘਸਿਆ ਸੀ ਨਾ, ਇੰਨਾ ਕੁ ਜ਼ੋਰ ਮਾਰਿਆ ਸੀ, ਕਬੂਤਰ ਦੋ ਵਜੇ ਮੰਦਾ ਹੋ ਗਿਆ ਕਬੂਤਰ ਚ, ਉਹ ਠੀਕ ਨਹੀਂ ਸੀ। ਮਤਲਬ ਕਬੂਤਰ ਆਪਣੇ ਤੁਹਾਨੂੰ ਵੀ ਪਤਾ ਸਾਂਭ ਦੇ ਵਿੱਚ ਕਿਤੇ ਨਾ ਕਿਤੇ ਘਾਟਾ ਵਾਧਾ ਹੋ ਹੀ ਜਾਂਦਾ ਹਨਾ, ਕੋਈ ਵੀ ਮਤਲਬ ਪਾਸ ਨਹੀਂ ਹੁੰਦਾ ਵੀ ਕੋਈ ਗਲਤੀ ਨਹੀਂ ਹੋ ਸਕਦੀ, ਹਰ ਇੱਕ ਬੰਦੇ ਕੋਲ ਗਲਤੀ ਹੋ ਸਕਦੀ ਹੈ ਨਾ। ਤੇ ਉਹ ਕਬੂਤਰ ਆਪਣੇ ਕੋਲ ਥੋੜ੍ਹਾ ਜਿਹਾ ਸੁੱਜ ਗਿਆ ਸੀਗਾ ਹਲਕਾ ਜਿਹਾ, ਉਹ ਸੁੱਜਿਆ ਕਬੂਤਰ ਵੀ ਤੇ ਪਹਿਲਾਂ ਟਾਈਮ 'ਚ ਕਟਾ ਗਿਆ ਸੀ, ਨਾਲ ਦੇ ਪਿੰਡ ਨੂੰ ਚਲ ਗਿਆ, ਫੇਰ ਆ ਗਿਆ ਕਬੂਤਰ। ਇੰਨਾ ਕੁ ਬਾਬੇ ਉਹ ਘਸਿਆ ਸੀ ਨਾ, ਛੱਡ ਗੱਲਾਂ ਦੇ, ਉਹ ਉਹ ਕਈ ਇੱਕ ਬੰਦਿਆਂ ਨੇ ਪਤਾ ਉਹ ਕਬੂਤਰ ਮਰ ਵੀ ਗਿਆ ਸੀ, ਉਹ ਮੈਂ ਤੁਹਾਨੂੰ ਦੱਸ ਵੀ ਦੂੰਗਾ ਮਰਿਆ ਕਿੱਦਾਂ ਸੀ। ਤੇ ਇੱਦਾਂ ਦਾ ਹੀ ਕਬੂਤਰ ਸੀ। ਤੇ ਉਹ ਕਬੂਤਰ ਬਾਬੇ ਉਹ ਮੁੰਡਿਆਂ ਨੇ ਕੀ ਕੀਤਾ, ਜਦੋਂ ਕਬੂਤਰ ਨੇ ਜ਼ੋਰ ਲਾਇਆ, ਪੂਰਾ ਜ਼ੋਰ ਲਾਇਆ ਐਨ ਖਤਮ, ਉਹ ਕਬੂਤਰ ਗੁਰਦੁਆਰੇ ਨੂੰ ਆਉਣ ਲੱਗਿਆ ਤੇ ਉਤੋਂ ਨਾਲ ਹੀ ਬਹਿ ਗਏ, ਮਤਲਬ ਪੰਜ ਦਸ ਕੁ ਮਿੰਟ ਦਾ ਹੀ ਟਾਈਮ ਉੱਤੇ ਕੀਤਾ ਕਬੂਤਰ ਨਾਲ ਹੀ ਕਬੂਤਰ ਉਹ ਵੀ ਬਹਿੰਦੇ ਹੀ ਫਿਰਦੇ ਸੀ, ਇਹ ਵੀ ਬਹਿੰਦਾ ਸੀ ਤੇ ਉਹ ਵੀ ਬਹਿੰਦੇ ਸੀ। ਇਹ ਕਬੂਤਰ ਬਾਬੇ ਉਹ ਜਾਂਦਾ ਜਾਂਦਾ ਨਾ ਇੱਦਾਂ ਜਾ ਕੇ ਸਪੇਦਿਆਂ 'ਚ ਫਸ ਗਿਆ, ਸਪੇਦਿਆਂ 'ਚ ਬਹਿੰਦਾ ਬਹਿੰਦਾ ਉਹ ਥੱਲੇ ਡਿੱਗ ਗਿਆ। ਉਹਨਾਂ ਨੇ ਕੀਤਾ ਮੁੰਡਿਆਂ ਨੇ, ਹੁਣ ਨਾਂ ਤਾਂ ਚਲੋ ਮੈਂ ਨਹੀਂ ਲੈਣਾ, ਮੇਰੇ ਤੋਂ ਵੀਡੀਓ ਵੀ ਪਈ, ਫੁੱਲ ਪ੍ਰੂਫ ਸੀਗਾ, ਬਾਅਦ 'ਚੋਂ ਬੰਦਾ ਸਫਾਈਆਂ ਵੀ ਦਿੰਦਾ ਸੀ, ਉਹ ਛੱਡੋ ਤੁਸੀਂ ਸਫਾਈਆਂ ਦੇਣ ਨੂੰ, ਪਰ ਫੁੱਲ ਪ੍ਰੂਫ ਵੀ ਸੀ ਮੇਰੇ ਕੋਲ, ਅਸੀਂ ਵੀਡੀਓ ਬਣਾਈ ਸੀ ਉਹ ਬੰਦੇ ਦੀ, ਸਾਰਾ ਕੁਝ ਸੀਗਾ। ਤੇ ਉਹਨਾਂ ਨੇ ਕੀਤਾ ਲਿਫਾਫੇ 'ਚ ਪਾ, ਸਾਨੂੰ ਦੇਖ ਲਿਆ ਸੀ ਪਿੱਛੋਂ ਰੌਲਾ ਪਾਤਾ ਵੀ ਸਾਡਾ ਕਬੂਤਰ ਫੜਾ, ਉਹਨਾਂ ਨੇ ਲਿਫਾਫੇ 'ਚ ਬੰਨ੍ਹ ਕੇ ਤੇ ਜਿਹੜਾ ਨਾਲਾ ਨਹੀਂ ਹੁੰਦਾ ਦੂਜਿਆਂ ਨੂੰ ਜਾਂਦਾ, ਛੱਪੜਾਂ ਛੁੱਪੜਾਂ ਨੂੰ ਜਾਂਦਾ ਆਪਣੇ ਪਿੰਡਾਂ 'ਚ ਜਿੱਦਾਂ, ਉਹ ਨਾਲੇ 'ਚ ਸੁੱਟ ਦਿੱਤਾ ਕਬੂਤਰ ਲਿਫਾਫੇ 'ਚ ਪਾ ਕੇ। ਉਹ ਤਾਂ ਅਸੀਂ ਕੁਦਰਤੀ ਉੱਥੇ ਪਹੁੰਚ ਗਏ, ਉਹ ਮੁੰਡਿਆਂ ਦਾ ਪਰਨਾ ਦੇਖਿਆ ਸੀ, ਪੀਲਾ ਪਰਨਾ, ਉਹ ਲੱਭਦੇ ਰਹੇ ਲੱਭਦੇ, ਉਹ ਕਹਿੰਦੇ ਸਾਡੇ ਕੋਲ ਤਾਂ ਹੈ ਹੀ ਨਹੀਂ ਹੈ ਨਾ, ਉਹ ਨਿਕਲ ਗਏ ਉੱਥੋਂ। ਤੇ ਉਹ ਮੁੰਡੇ ਕਹਿਣ ਭਾਜੀ ਫਿਰ ਆਪਾਂ ਨੂੰ ਭੁਲੇਖਾ ਪਿਆ, ਕਹਿਣਾ ਵੀ ਉਹਨਾਂ ਨੇ ਆਪਣਾ ਵੀ ਇੱਕ ਹੋਰ ਫੜਿਆ ਸੀ ਕਬੂਤਰ, ਅਸੀਂ ਕਿਹਾ ਚੱਲ ਉਹੀ ਹੋਣਾ ਹੈ ਨਾ। ਉਹ ਜਦੋਂ ਬਾਬੇ ਉਹ ਅਸੀਂ ਆਉਣ ਲੱਗੇ ਤਾਂ ਮੁੜਨ ਲੱਗੇ ਤੇ ਮੁੰਡਾ ਜਦੋਂ ਉੱਧਰੋਂ ਖੱਤੇ 'ਚੋਂ ਟੱਪ ਕੇ ਆਇਆ ਨਾ, ਉਹ ਲਿਫਾਫੇ 'ਚ ਹਿੱਲਿਆ ਤੇ ਕੋਲ ਹੀ ਉਹ ਸੰਤਰੀ ਲ- ਪਰਨਾ ਪਿਆ ਸੀ। ਉਹ ਮੁੰਡਾ ਕਹਿੰਦਾ ਯਾਰ ਆ ਭਾਜੀ ਉਹਨਾਂ ਦੇ ਕੋਲ ਸੀ ਪਰਨਾ ਸੰਤਰੀ ਹੈ ਨਾ।
ਤੇ ਜਦੋਂ ਪਰਨਾ ਦੇਖਿਆ ਤੇ ਉਹ ਪਰਨੇ ਦੇ ਥੱਲੇ ਲਿਫਾਫੇ ਦੇ ਵਿੱਚ ਗੱਠ ਮਾਰ ਕੇ ਪਾਣੀ ਦੇ ਵਿੱਚ ਕਬੂਤਰ ਸਿੱਟਿਆ ਸੀ, ਸਾਰਾ ਗਿੱਲਾ ਹੋ ਗਿਆ ਸੀ ਕਬੂਤਰ ਪਾਣੀ ਨਾਲ। ਤੇ ਉਹ ਜਦੋਂ ਕਿਤੇ ਜ਼ੋਰ ਨਾਲ ਸਿੱਟਿਆ, ਉਹਦੇ ਧੌਣ ਤੇ ਸੱਟ ਲੱਗ ਗਈ। ਉਹ ਕਬੂਤਰ ਐਂ ਹੀ ਕਰੀ ਜਾਂਦਾ ਸੀ, ਬਸ ਧੌਣ ਹੀ ਨਹੀਂ ਉਹਨੇ ਸੈੱਟ ਕੀਤੀ ਹੈ ਨਾ ਉਹਨੂੰ। ਉਹ ਤੀਜੇ ਦਿਨ ਕਬੂਤਰ ਮਰਿਆ ਜਾ ਕੇ। ਤੇ ਉਹ 'ਤੇ ਮੈਂ ਬੜੀ ਮਤਲਬ ਮਿਹਨਤ ਵੀ ਕੀਤੀ ਵੀ ਹਾਂ ਬਚਾਵਾਂਗੇ ਬਚਾਵਾਂਗੇ, ਤੇ ਪਰ ਮੇਨ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਨਾ ਵੀ ਜਾਂ ਹੁਣ ਕੀ ਹੋਇਆ। ਉਹ ਸੱਟ ਲੱਗ ਗਈ ਸੀ ਉਹਦੀ ਧੌਣ ਤੇ, ਉਹ ਧੌਣ ਹੀ ਨਹੀਂ ਸੈੱਟ ਹੁੰਦੀ ਸੀ, ਉਹਦੇ ਕੋਲ ਦਾਣਾ ਨਹੀਂ ਸੀ ਖਾ ਆਉਂਦਾ, ਹੱਤੀ ਦਿੰਦੇ ਸੀ ਉਹਨੂੰ। ਤੀਜੇ ਦਿਨ ਉਹ ਕਬੂਤਰ ਫਿਰ ਮਰ ਗਿਆ ਸੀ। ਉਹ ਕਬੂਤਰ ਤੇ ਕੋਈ ਹੋਰ ਹੀ ਨੁਕਸ ਪੈ ਗਿਆ ਸੀ ਅੰਦਰ, ਹਨਾ। ਤੇ ਫਿਰ ਤਾਂ ਕਰਕੇ ਉਸ ਤੋਂ ਬਾਅਦ ਆਪਾਂ ਨੂੰ ਫਿਰ ਡਰ ਲੱਗਦਾ। ਹੁਣ ਜਦੋਂ ਵੀ ਆਪਾਂ ਹੁਣ ਕਬੂਤਰ ਛੱਡੀ ਦਾ, ਫੁੱਲ ਤੰਦਰੁਸਤ ਕਬੂਤਰ ਛੱਡੀ ਦਾ, ਥੱਲੇ ਕਮਜ਼ੋਰ ਕਬੂਤਰ ਛੱਡੀ ਦਾ ਹੀ ਨਹੀਂ, ਕਿਉਂਕਿ ਜਿਹੜੀ ਨਸਲ ਹੁੰਦੀ ਆ ਨਾ ਉਹ ਬਾਈ ਲੋਕੀ ਕਹਿ ਦਿੰਦੇ ਕਿ ਹਾਂ ਯਾਰ ਇਹ ਗੋਲੀਆਂ ਲਾਤੀ ਕਿਸੇ ਨੇ, ਯਾਰ ਕਬੂਤਰ ਤਾਂ ਮਰ ਗਿਆ। ਚਲੋ ਲਾਉਂਦੇ ਹੁਣ, ਮੈਂ ਕਿਸੇ ਦਾ ਕੋਈ ਨਹੀਂ, ਆਪਾਂ ਇੱਦਾਂ ਕੰਪੇਅਰ ਨਹੀਂ ਕਰਦੇ ਕਿਸੇ ਨੂੰ, ਹਨਾ। ਕੋਈ ਕਰਦੇ ਹੋਣਗੇ ਗਲਤ ਤੇ ਆਪ ਹੀ ਭਰੀ ਜਾਣਗੇ, ਪਰ ਬਾਈ ਕਈ ਵੇਲੇ ਨਸਲ ਹੀ ਇੱਦਾਂ ਦੀ ਹੁੰਦੀ ਆ ਨਾ, ਇੰਨਾ ਕੁ ਜ਼ੋਰ ਮਾਰ ਜਾਂਦੀ, ਉਹ ਸਾਂਭਣੀ ਔਖੀ ਹੋ ਜਾਂਦੀ ਆ। ਨਸਲ ਹੀ ਇੰਨੀ ਚੰਗੀ। ਘਰੇ ਆਪਣੇ ਕਬੂਤਰ ਤੁਹਾਨੂੰ ਪਿਛਲੇ ਤੁਸੀਂ ਦੇਖੇ ਹੋਣੇ ਆਹ ਸੀਜ਼ਨ ਦੇ ਵਿੱਚ ਕਬੂਤਰ ਅੱਠ ਅੱਠ ਨੌ ਨੌ ਵਜੇ ਘਰੇ ਬਹਿੰਦੇ ਰਹੇ ਆ ਤੇ ਕਬੂਤਰ ਪੈਰਾਂ ਤੇ ਨਹੀਂ ਹੁੰਦੇ ਸੀ, ਇੰਨਾ ਕਬੂਤਰ ਜ਼ੋਰ ਮਾਰ ਜਾਂਦੇ ਸੀ। ਤੇ ਉਹ ਹੁਣ ਉਹਨਾਂ ਨੂੰ ਕੋਈ ਘਰੇ ਥੋੜ੍ਹੀ ਆਪਾਂ ਕੁਛ ਲਾਵਾਂਗੇ ਨੋਰਮਲ ਡਾਰਾਂ ਦੇ ਵਿੱਚ, ਹਨਾ। ਤੇ ਇੱਦਾਂ ਦਾ ਨਹੀਂ ਸੀਨ ਹੁੰਦਾ ਵੀ ਕਈ ਕਹਿ ਦਿੰਦੇ ਬਾਈ ਆਪਾਂ ਬਲੇਮ ਨਹੀਂ ਕਿਸੇ ਤੇ ਲਾਉਣਾ ਚਾਹੀਦਾ ਜੇ ਕਿਸੇ ਦਾ ਕਬੂਤਰ ਮਰ ਵੀ ਜਾਂਦਾ ਜਾਂ ਕਿੱਦਾਂ ਵੀ ਆ, ਬਾਈ ਉਹ ਨਸਲ ਵੀ ਹੋ ਜਾਂਦੀ ਕਿਤੇ। ਚਲੋ ਕੋਈ ਕਰਦੇ ਹੋਣਗੇ, ਆਪਾਂ ਸਾਰਿਆਂ ਨਾਲ ਕੰਪੇਅਰ ਨਹੀਂ ਕਿਸੇ ਨੂੰ ਕਰ ਸਕਦੇ, ਪਰ ਅੱਸੀ ਪਰਸੈਂਟ ਬੰਦੇ ਸਹੀ ਕਬੂਤਰ ਛੱਡਦੇ ਆ। ਤੇ ਇਹ ਹੁਣ ਅੱਜ ਕੱਲ੍ਹ ਨਸਲਾਂ ਹੀ ਬਾਈ ਇੱਦਾਂ ਦੀਆਂ ਬਣ ਗਈਆਂ ਲੋਕਾਂ ਕੋਲ ਵੀ, ਸਾਰਿਆਂ ਕੋਈ ਕਬੂਤਰ ਜ਼ੋਰ ਬਹੁਤ ਮਾਰਦੇ ਆ, ਠੀਕ ਆ, ਹੱਦੋਂ ਵੱਧ ਜ਼ੋਰ ਮਾਰਦੇ ਆ ਕਬੂਤਰ। ਤੇ ਕਈ ਵੇਲੇ ਉਹਨਾਂ ਦਾ ਇੰਨਾ ਗਰਮੀ 'ਚ ਜ਼ੋਰ ਮਾਰ ਜਾਂਦੇ, ਉਹੀ ਗੱਲ ਆ ਜਾਂਦੀ। ਮੈਂ ਪਹਿਲਾਂ ਵੀ ਦੱਸਿਆ, ਜਦੋਂ ਆਪਾਂ ਗਿਰੀਆਂ ਘੱਟ ਤੇ ਕਬੂਤਰ ਸਾਂਭ ਲਈਏ ਨਾ, ਉਹ ਕਬੂਤਰ ਕਈ ਦਿਨਾਂ ਕਿਤੇ ਬਚਾਉਣਾ ਔਖਾ ਹੋ ਜਾਂਦਾ। ਬਾਹਲੀਆਂ ਘੱਟ ਜਦੋਂ ਆਪਾਂ ਜ਼ੋਰ ਮਾਰ ਜੇ, ਜੇ ਤਾਂ ਠੀਕ ਬਹਿ ਗਿਆ ਫਿਰ ਤਾਂ ਕੋਈ ਗੱਲ ਨਹੀਂ। ਜਿਹੜਾ ਆਪਾਂ ਉੱਚੀਆਂ ਗਿਰੀਆਂ ਤੇ ਛੱਡਿਆ ਹੋਊ ਤੇ ਪਚਾ ਵੀ ਲਈਆਂ ਹੁਣ, ਕਬੂਤਰ ਦੀ ਭੁੱਖ ਨਾਲ ਕਮਜ਼ੋਰੀ ਨਾ ਆਈ ਹੋਊਗੀ, ਉਹ ਕਬੂਤਰ ਬਾਬੇ ਭਾਵੇਂ ਸੱਤ ਦਾ ਟਾਈਮ ਵੀ ਗਰਮੀ 'ਚ ਕਰ ਜੇ, ਕਬੂਤਰ ਮਰੂਗਾ ਨਹੀਂ। ਭਾਵੇਂ ਦੂਜੇ ਦਿਨ ਸੈੱਟ ਹੋਵੇ, ਤੀਜੇ ਦਿਨ ਹੋ ਜਾਊਗਾ ਸੈੱਟ, ਉਹ ਮਰੂਗਾ ਨਹੀਂ ਕਬੂਤਰ ਕਦੀ ਵੀ। ਤੇ ਇੱਕ ਗੱਲ ਹੋਰ ਬਾਬਿਓ, ਆਪਾਂ ਦਾਣਾ ਇੱਦਾਂ ਹੀ ਪਾ ਦਿੰਨੇ ਆ ਨਾ ਜਾ ਕੇ, ਤੇ ਦਾਣਾ ਛਾਣ ਲਿਆ ਕਰੋ। ਆਹ ਦਾਣਾ ਛਾਨਿਆ ਹੋਇਆ ਮੈਂ, ਠੀਕ ਆ, ਧੋਤਾ ਹੋਇਆ। ਤੇ ਆਹ ਦਾਣਾ ਦੇਖੋ ਜਰਾ, ਇਹ ਆਹ ਛਿੱਟੀ ਦੇਖੋ ਵਿੱਚ ਕਿੰਨੀ ਆ। ਇਹ ਮੈਂ ਚਲੋ ਛਾਣ ਛਾਣ ਕੇ ਪਾਉਂਦਾ ਨਾ, ਤੇ ਇਕੱਠੀ ਜ਼ਿਆਦਾ ਹੋ ਗਈ। ਇਹ ਗਰਮੀ ਦੇ ਵਿੱਚ ਇਹ ਵੀ ਕੰਮ ਖਰਾਬ ਕਰਦੀ ਛਿੱਟੀ। ਆਹ ਛਿੱਟੀ ਜੀ ਛਿੱਟੀ ਗਈ ਹੈ ਨਾ, ਆਹ ਛਿੱਟੀ ਜਿਹੜੀ ਗੁੱਲੀ ਡੰਡਾ ਕਹਿੰਦਾ ਕੋਈ ਕੋਈ ਕਹਿ ਦਿੰਦਾ ਨਾ, ਆਹ ਦੇਖੋ ਵਿੱਚ ਕਿੰਨੀ ਆ। ਆਹ ਦੇਖੋ, ਇਹ ਧੋਤੇ ਦੇ ਵੀ ਵਿੱਚ ਰਹਿ ਜਾਂਦੀ ਇਹ। ਹੁਣ ਮੈਂ ਉਹਦਾ ਧੋਂਦਾ ਨਹੀਂ, ਦਾਣਾ ਸਾਫ਼ ਆ, ਕਿਉਂਕਿ ਨਾ ਮੈਂ ਇਹਦੇ ਵਿੱਚ ਦਵਾਈ ਰੱਖੀ ਆ, ਨਾ ਮੈਂ ਕੁਛ ਨਹੀਂ ਰੱਖਿਆ, ਉੱਦਾਂ ਹੀ ਰੱਖੀ ਹੋਈ ਆਪਾਂ, ਕੋਈ ਦਾਣੇ ਦਵਾਈ ਦਵੂਈ ਨਹੀਂ ਦਾਣੇ ਨੂੰ ਪਾਈ ਹੋਈ ਹੈ ਨਾ। ਤੇ ਹੁਣ ਨਹੀਂ ਮੈਂ ਧੋਂਦਾ ਦਾਣਾ, ਤੇ ਉੱਦਾਂ ਧੋਣਾ ਚਾਹੀਦਾ। ਹੁਣ ਆਹ ਬਾਲਟੀ ਖਤਮ ਹੋ ਗਈ, ਅੱਗੇ ਤੋਂ ਆਪਾਂ ਬਾਲਟੀਆਂ ਪਹਿਲਾਂ ਹੀ ਧੋ ਕੇ ਸਾਰੀਆਂ ਦਾਣਾ ਭਰ ਲਿਆ ਕਰਾਂਗੇ, ਹਨਾ, ਛਾਣ ਛੂਣ ਕੇ। ਤੇ ਜਿਹੜਾ ਆਹ ਜਿਹੜੀ ਚੀਜ਼ ਹੁੰਦੀ ਆ ਇਹ ਨਾ ਹੋਵੇ। ਹੁਣ ਆਹ ਜਿਹੜਾ ਆ, ਇਹ ਆਪਾਂ ਛਾਨੀ ਹੋਈ ਕਣਕ ਆ, ਇਹ ਸਾਫ਼ ਆ ਪੂਰੀ, ਇਹਦੇ ਵਿੱਚ ਕੋਈ ਨਹੀਂ ਇੱਦਾਂ ਦਾ ਹੈਗਾ, ਮਤਲਬ ਛਿੱਟੀ ਛੁੱਟੀ ਸਭ ਕੱਢੀ ਹੋਈ ਆ ਆਪਾਂ।
ਤੇ ਧੋ ਵੀ ਲਵਾਂਗੇ। ਹੁਣ ਰਹਿ ਹੀ ਥੋੜੀ ਜਿਹੀ ਧੋਣੀ ਕੀ ਇਹਨੂੰ, ਇੱਕ ਵਾਰੀ ਸਾਰੀ ਕਣਕ ਲਿਆ ਕੇ ਧੋ ਕੇ ਤੇ ਫੇਰ ਦੁਬਾਰਾ ਪਾਵਾਂਗੇ ਦਾਣੇ। ਪਹਿਲਾਂ ਡੇਲੀ ਪਾਈ ਦੀ ਧੋ ਕੇ, ਇੰਨੀ ਇੰਨੀ ਕੀ ਬਾਲਟੀ ਆਪਾਂ ਜਿੱਦਾਂ ਪਰਸੋਂ ਤੇ ਚੌਥ ਦੀ ਪਾਈ ਹੋਈ ਨਹੀਂ ਧੋਤੀ ਨਾ ਬਿਨਾਂ ਧੋਣ ਤੋਂ ਪਾਈ ਹਨਾ, ਤੇ ਨਹੀਂ ਤਾਂ ਧੋ ਕੇ ਆਹ ਸਾਰੀ ਪਾਈ ਆ ਵੀ ਬਾਲਟੀ ਭਰੀ ਸੀ, ਆ ਵੀ ਧੋ ਕੇ ਪਾਈ ਸਾਰੀ ਆਪਾਂ। ਤੇ ਲਓ ਬਾਬਿਓ ਪਾਈਏ ਦਾਣਾ ਦੂਣਾ ਸਾਰੇ ਕਬੂਤਰਾਂ ਨੂੰ ਤੇ ਫੇਰ ਮਿਲਦੇ ਆ ਹਨਾ। ਤੇ ਆਹ ਆ ਗਏ ਬਾਬੇ Kabootar ਨੀਵੇਂ, ਹੁਣ ਇਹਨਾਂ ਨੂੰ ਭੜਕਾ ਕੇ ਕਰੀ Kabootar ਬੰਨ ਕੇ ਲਾਉਨੇ ਆ ਥੱਲੇ ਨੂੰ, ਫੇ ਫੇਰ ਨਾ ਜਾ ਕੇ ਖੜ ਜਾਣ ਕਿਤੇ ਉੱਤੇ ਹਨਾ। ਟਾਈਮ ਵੀ ਹੁਣ ਤਾਂ ਸਾਢੇ ਚਾਰ ਵਜੇ ਦਾ ਹੋ ਗਿਆ। ਤੇ ਲਓ ਬਾਬਿਓ ਠੀਕ ਆ, ਵੀਡੀਓ ਆਹ ਅੱਜ ਤੁਹਾਡੇ ਕਹਿਣ ਤੇ ਆਪਾਂ ਵੀਡੀਓ ਥੋੜੀ ਜਿਹੀ ਵੱਡੀ ਕੀਤੀ ਆ, ਕੱਲ ਤੋਂ ਹੋਰ ਵੀ ਵੱਡੀ ਵੀਡੀਓ ਬਣਾਵਾਂਗੇ ਕਿਉਂਕਿ ਐਡਿਟ ਕਰਨੀ ਹੁੰਦੀ। ਆਪਾਂ ਇਦਾਂ ਕਰਾਂਗੇ, ਕੱਲ ਨੂੰ ਮੈਂ ਵੀਡੀਓ ਨਹੀਂ ਪਾਉਂਗਾ ਤੇ ਪਰਸੋਂ ਤੋਂ ਵੀਡੀਓ ਪਾਵਾਂਗੇ, ਤੇ ਪਰਸੋਂ ਤੋਂ ਪੂਰੇ ਪੰਜ ਵਜੇ ਤੁਹਾਨੂੰ ਵੀਡੀਓ ਆ ਜਾਇਆ ਕਰੂਗੀ। ਸਾਰੇ ਭਰਾ ਪੰਜ ਵਜੇ ਕੱਲ ਤੋਂ ਵੀਡੀਓ ਦੇਖ ਲਿਆ ਕਰੋ। ਪਰਸੋਂ ਤੋਂ, ਕੱਲ ਵੀਡੀਓ ਨਹੀਂ ਪਾਉਣੀ ਆਪਾਂ ਕਿਉਂਕਿ ਐਡਵਾਂਸ ਕਰਾਂਗੇ ਇੱਕ ਦਿਨ ਜਿੱਦਾਂ ਵੀਡੀਓ, ਤੇ ਇਦਾਂ ਹੀ ਕਰ ਲਾਂਗੇ। ਤੇ ਜੇ ਵੀਡੀਓ ਵਧੀਆ ਲੱਗੀ ਬਾਬਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਜਿਨ ਸਾਰੇ ਵੀਰਾਂ ਦੇ ਮੈਂ ਕਮੈਂਟ ਪੜ੍ਹਦਾ, ਉਹਨਾਂ ਕਮੈਂਟ ਵੀ ਬਹੁਤ ਘੈਂਟ ਘੈਂਟ ਹੁੰਦੇ ਆ। ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ। ਤੇ ਓਕੇ ਬਾਬਿਓ, ਮਿਲਦੇ ਆ ਕੱਲ ਵਾਲੀ ਵੀਡੀਓ ਦੇ ਵਿੱਚ।